TRUMP ਕਹਿ ਰਿਹਾ ਹੈ ਮੋਦੀ ਨੂੰ ਕਿ ਰਸ਼ੀਆ ਤੋਂ ਤੇਲ ਲੈਣਾ ਬੰਦ ਕਰੋ, ਹੁਕਮ ਹੈ ਨਾ ਇਹ।
ਹੂੰ।
ਇਹਦਾ ਮਤਲਬ ਮੋਦੀ ਸਭ ਕੁਝ ਨਹੀਂ।
ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਆਰਥਿਕਤਾ ਦਾ ਗੱਲ ਕਰਦੇ ਹਾਂ, ਵੱਡਾ ਦਾਰੋਮਦਾਰ ਖੇਤੀ ਦੇ ਸਿਰ ਤੇ ਹੈ। ਸੂਬਾ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਇਸ ਪ੍ਰਤੀ ਗੰਭੀਰ ਨਾ ਹੋਣਾ ਸਾਜ਼ਿਸ਼ ਲੱਗਦੀ ਹੈ।
ਖੇਤੀ ਨੀਤੀ ਸਰਕਾਰ ਤੋਂ ਅਜੇ ਤੱਕ ਨਾ ਕੇਂਦਰ ਤੋਂ ਨਾ ਪੰਜਾਬ ਸਰਕਾਰ ਤੋਂ ਕੋਈ ਖੇਤੀ ਨੀਤੀ ਨਹੀਂ ਤਿਆਰ ਹੋਈ, ਜਿਹਦੇ ਕਰਕੇ ਖੇਤੀ ਧੰਦੇ 'ਚੋਂ ਕੁਝ ਬਚਦਾ ਨਹੀਂ।
ਹੂੰ।
ਨਾ ਬਚਣ ਕਰਕੇ ਲਾਗਤ ਖਰਚੇ ਵੱਧਦੇ ਨੇ, ਖੇਤੀ ਛੱਡੀ ਜਾਂਦੀ ਨਹੀਂ, ਹੋਰ ਕੋਈ ਧੰਦਾ ਨਹੀਂ। ਇਸ ਕਰਕੇ ਕਿਸਾਨਾਂ ਸਿਰ ਕਰਜ਼ਾ ਚੜ੍ਹੀ ਜਾਂਦਾ ਹੈ। ਪੈਦਾਵਾਰ ਵਧੀਆ, ਉਹਦੇ ਨਾਲ ਲਾਗਤ ਖਰਚੇ ਇਨਪੁਟਸ ਇੰਨੇ ਵੱਧ ਗਏ ਵੀ ਉਹ ਪੈਦਾਵਾਰ ਉਹ ਜਿਹੜੀ ਕਿਸਾਨਾਂ ਨੂੰ ਫਾਇਦਾ ਹੋਣਾ ਸੀ, ਮਜ਼ਦੂਰਾਂ ਨੂੰ ਫਾਇਦਾ ਹੋਣਾ ਸੀ, ਉਹ ਕਾਰਪੋਰੇਟਾਂ ਦੀ ਝੋਲੀ ਚਲਾ ਗਿਆ।
ਕਾਰਪੋਰੇਟ ਨੂੰ ਕੇਂਦਰ ਦੇ ਵਿੱਚ ਰੱਖਿਆ ਜਾਂਦਾ ਹੈ, ਕਿਸਾਨ ਜਥੇਬੰਦੀਆਂ ਨੂੰ। ਜਿਹੜੇ ਲੋਕ ਵਪਾਰੀ ਲੋਕ ਨੇ, ਉਹ ਸਮਝਣਾ ਚਾਹੁੰਦੇ ਨੇ ਇਹਦਾ ਆਧਾਰ ਕੀ ਹੈ।
ਵੀ ਹੁਣ ਜੇ ਬੱਚਾ ਪੜ੍ਹਾਉਣਾ ਤਾਂ ਪ੍ਰਾਈਵੇਟ ਸਕੂਲ 'ਚ ਪੜ੍ਹਾਓ। ਇਸੇ ਤਰ੍ਹਾਂ ਹਸਪਤਾਲਾਂ ਦਾ ਇਲਾਜ ਹੋਇਆ। ਰਜਿੰਦਰਾ ਹਸਪਤਾਲ ਦੇ ਵਿੱਚ ਪਹਿਲਾਂ ਪੰਜਾਹ ਪੈਸੇ ਦੀ ਪਰਚੀ ਨਾਲ ਕਟਾਓ, ਜਾ ਕੇ ਇਲਾਜ ਕਰਾ ਕੇ ਮੁੜਿਓ। ਫਿਰ ਇਹ ਹੋ ਗਿਆ ਵੀ ਰਜਿੰਦਰਾ ਹਸਪਤਾਲ 'ਚ ਜੇ ਭੇਜਣਾ ਤਾਂ ਡੈੱਡ ਬੋਡੀ ਲੈ ਆਇਓ। ਹਵਾਈ ਅੱਡਿਆਂ ਤੇ ਕਬਜ਼ਾ, ਟਰਾਂਸਪੋਰਟ ਤੇ ਕਬਜ਼ਾ, ਕਿਹੜੀ ਚੀਜ਼ ਛੱਡਿਆ, ਕੋਲੇ ਦੀਆਂ ਖਾਣਾਂ ਨੇ ਜਿਹੜੀਆਂ ਉਹਨਾਂ ਤੇ ਕਬਜ਼ਾ, ਜੰਗਲਾਂ ਤੇ ਕਬਜ਼ਾ, ਪਾਣੀਆਂ ਤੇ ਕਬਜ਼ਾ। ਹੁਣ ਇਹ ਉਪਜਾਊ ਜ਼ਮੀਨਾਂ ਤੇ ਕਬਜ਼ਾ ਕਰਨ ਆ ਰਿਹਾ। ਅਮਰਿੰਦਰ ਨੇ ਕੰਪਨੀਆਂ ਨੂੰ ਕਿਹਾ ਸੀ ਵੀ ਮੇਰਾ ਜੀ ਕਰਦਾ ਵੀ ਸਾਰੀ ਮੈਂ ਜ਼ਮੀਨ ਰਿਲਾਇੰਸ ਨੂੰ ਦਿਆਂ। ਜੀ ਨਹੀਂ ਸੀ ਕਰਦਾ, ਤੈਅ ਸੀ ਪਾਲਿਸੀ, ਇੰਪਲੀਮੈਂਟ ਨਹੀਂ ਹੋ ਸਕੀ, ਵੱਖਰੀ ਗੱਲ ਹੈ।
ਹੂੰ ਹੂੰ ਤੁਹਾਨੂੰ ਲੱਗਦਾ ਤੁਹਾਡੇ ਯਤਨ ਸਾਰਥਕ ਸਾਬਤ ਹੋਣਗੇ ਆਉਣ ਵਾਲੇ ਸਮੇਂ 'ਚ ਕਿਸਾਨੀ ਨੂੰ ਸੁਖਾਵਾਂ ਬਣਾਉਣ ਲਈ?
ਰੌਲਾ ਪਾ ਰੱਖਿਆ ਲੋਕਾਂ ਨੇ ਕਿ ਪਾਣੀ ਜ਼ਹਿਰੀਲਾ ਹੋ ਰਿਹਾ, ਪਾਣੀ ਲਾਲ ਆ ਗਿਆ, ਪਾਣੀ ਪੀਲਾ ਆ ਗਿਆ, ਪਾਣੀ ਕਾਲਾ ਆ ਰਿਹਾ ਧਰਤੀ ਚੋਂ। ਸੰਘਰਸ਼ਾਂ ਤੋਂ ਬਗੈਰ ਕੋਈ ਗੱਲ ਸਰਕਾਰ ਤੋਂ ਨਾ ਮਨਾਈ ਜਾ ਸਕਦੀ ਹੈ, ਨਾ ਲਾਗੂ ਕਰਵਾਈ ਜਾ ਸਕਦੀ। ਸਾਡੇ ਸਿਰ ਕਿੰਨਾ ਕਰਜ਼ਾ ਹੈ? ਪੰਜਾਬ ਸਿਰ ਤਿੰਨ ਲੱਖ ਕਰੋੜ ਤੋਂ ਉੱਤੇ ਟੱਪ ਗਿਆ।
ਜੀ।
ਇੱਕ ਸੌ ਬਵੰਜਾ ਤਰਵੰਜਾ ਲੱਖ ਕਰੋੜ ਕੇਂਦਰ ਸਿਰ ਕਰਜ਼ਾ ਜੀ।
ਜੀ।
ਅਮਰੀਕਾ ਇਹਦਾ ਦੁਨੀਆ ਦਾ ਰਾਜਾ ਗਿਣਿਆ ਜਾਂਦਾ ਹੈ, ਸੈਂਤੀ ਟ੍ਰਿਲੀਅਨ ਉਹਦੇ ਸਿਰ ਕਰਜ਼ਾ।
ਹੂੰ Klabazian ਵੇਖ ਰਹੇ ਹੋ ਤੁਸੀਂ, ਮੈਂ Jeet Harjeet ਹਾਜ਼ਰ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨੀ ਪੰਜਾਬ ਦੇ ਵਿੱਚ ਵੱਡਾ ਮੁੱਦਾ ਹੈ। ਪੰਜਾਬ ਦੀ ਆਰਥਿਕਤਾ ਦਾ ਜਿਹੜਾ ਪਾੜਾ ਹੈ ਉਹ ਕਿਸਾਨੀ ਦੇ ਸਿਰ ਹੈ। ਕਿਸਾਨੀ ਪੰਜਾਬ ਨੂੰ ਚਲਾਉਂਦੀ ਹੈ ਤੇ ਕਿਸਾਨੀ ਦੇ ਕਿਹੜੀਆਂ ਉਹ ਸਮੱਸਿਆਵਾਂ ਨੇ ਜਿਹੜੀਆਂ ਦਰਪੇਸ਼ ਨੇ, ਉਹਨਾਂ ਦਾ ਹੱਲ ਕੀ ਹੈ? ਕਿਸਾਨੀ ਧਿਰਾਂ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਣ ਲਈ ਕਿੰਨਾ ਕੁ ਗੰਭੀਰ ਨੇ? ਲੰਮਾ ਸਮਾਂ ਕਿਸਾਨੀ ਦੇ ਲੇਖੇ ਲਾਉਣ ਲਈ ਉਹ ਮੰਗਾਂ ਜਿਹੜੀਆਂ ਮਨਵਾਈਆਂ ਜਾਣੀਆਂ ਚਾਹੀਦੀਆਂ ਸੀ ਜਾਂ ਮਨਵਾਉਣ ਦਾ ਯਤਨ ਕਰ ਰਹੇ ਨੇ। ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਸਤਿਕਾਰਤ Joginder Singh Ugrahan, ਭਾਰਤੀ ਕਿਸਾਨ ਯੂਨੀਅਨ ugrahan ਦੇ ਪ੍ਰਧਾਨ ਸਾਹਿਬ ਨੇ। ਆਓ ਇਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਸ਼ੁਰੂ ਕਰਦੇ ਹਾਂ। ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਧੰਨਵਾਦ ਜੀ।
ਸਿਹਤਾਂ ਠੀਕ ਠਾਕ ਨੇ ਪ੍ਰਧਾਨ ਸਾਹਿਬ?
ਬਿਲਕੁਲ ਠੀਕ।
ਪ੍ਰਧਾਨ ਸਾਹਿਬ, ਪੰਜਾਬ ਦੀ ਕਿਸਾਨੀ ਦੀ ਸਥਿਤੀ ਕੀ ਹੈ?
ਦੇਖੋ, ਪੰਜਾਬ ਦੀ ਕਿਸਾਨੀ ਨੂੰ ਸਾਰਿਆਂ ਨੂੰ ਪਤਾ ਹੈ ਵੀ ਸੰਕਟ ਵਿੱਚੋਂ ਦੀ ਗੁਜ਼ਰ ਰਹੀ ਹੈ।
ਜੀ।
ਖੇਤੀ ਕਿੱਤਾ ਘਾਟੇ ਜਾਣ ਕਰਕੇ ਕੋਈ ਵੀ ਬੰਦਾ ਖੇਤੀ ਕਰਨ ਨੂੰ ਤਿਆਰ ਨਹੀਂ।
ਜੀ।
ਜਿਨ੍ਹਾਂ ਕੋਲੇ ਖੇਤੀ ਜੋਗੀਆਂ ਜ਼ਮੀਨਾਂ ਵੀ ਨੇ, ਉਹ ਵੀ ਆਪੇ ਆਪਣੇ ਬੱਚਿਆਂ ਨੂੰ ਖੇਤੀ 'ਚ ਨਹੀਂ ਪਾਉਣਾ ਚਾਹੁੰਦੇ।
ਹੂੰ।
ਕਾਰਨ ਵੱਡੇ ਆ ਵੀ ਖੇਤੀ ਨੀਤੀ ਸਰਕਾਰ ਤੋਂ ਅਜੇ ਤੱਕ ਨਾ ਕੇਂਦਰ ਤੋਂ ਨਾ ਪੰਜਾਬ ਸਰਕਾਰ ਤੋਂ ਕੋਈ ਖੇਤੀ ਨੀਤੀ ਨਹੀਂ ਤਿਆਰ ਹੋਈ, ਜਿਹਦੇ ਕਰਕੇ ਖੇਤੀ ਧੰਦੇ 'ਚੋਂ ਕੁਝ ਬਚਦਾ ਨਹੀਂ।
ਹੂੰ। ਹੂੰ।
ਨਾ ਬਚਣ ਕਰਕੇ ਲਾਗਤ ਖਰਚੇ ਵੱਧਦੇ ਨੇ, ਖੇਤੀ ਛੱਡੀ ਜਾਂਦੀ ਨਹੀਂ, ਹੋਰ ਕੋਈ ਧੰਦਾ ਨਹੀਂ। ਇਸ ਕਰਕੇ ਕਿਸਾਨਾਂ ਸਿਰ ਕਰਜ਼ਾ ਚੜ੍ਹੀ ਜਾਂਦਾ ਹੈ, ਕਿਉਂਕਿ ਲਾਗਤ ਖਰਚੇ ਦੇ ਮੁਤਾਬਕ ਭਾਅ ਨਹੀਂ ਮਿਲਦੇ ਜਾਂ ਉਹਨੇ ਕੁਦਰਤੀ ਆਫਤਾਂ ਨਾਲ ਹੋਏ ਨੁਕਸਾਨ ਦਾ ਫੁੱਲ ਮੁਆਵਜ਼ਾ ਨਹੀਂ ਮਿਲਦਾ।
ਹੂੰ।
ਤੇ ਇਹਨਾਂ ਕਾਰਨਾਂ ਕਰਕੇ, ਕਾਰਨ ਹੋਰ ਵੀ ਬੜੇ ਆ ਕਿ ਖੇਤੀ ਨੂੰ ਪ੍ਰਫੁੱਲਤ ਕਿਵੇਂ ਕੀਤਾ ਜਾ ਸਕਦਾ, ਬੜੇ ਕਾਰਨ ਹੈ।
ਹੂੰ।
ਇਸ ਕਰਕੇ ਇਹਦੇ ਵੱਲ ਸਰਕਾਰ ਧਿਆਨ ਨਹੀਂ ਦੇ ਰਹੀ ਕੋਈ, ਨਾ ਕੇਂਦਰ ਦੇ ਰਹੀ ਹੈ ਨਾ ਪੰਜਾਬ ਸਰਕਾਰ ਦੇ।
ਪ੍ਰਧਾਨ ਸਾਹਿਬ, ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਆਰਥਿਕਤਾ ਦਾ ਗੱਲ ਕਰਦੇ ਹਾਂ, ਵੱਡਾ ਦਾਰੋਮਦਾਰ ਖੇਤੀ ਦੇ ਸਿਰ ਤੇ ਹੈ। ਸੂਬਾ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਇਸ ਪ੍ਰਤੀ ਗੰਭੀਰ ਨਾ ਹੋਣਾ ਸਾਜ਼ਿਸ਼ ਲੱਗਦੀ ਹੈ ਜਾਂ ਨਾ ਸਮਝੀ?
ਦੇਖੋ, ਜਿਹੜੇ ਗੰਭੀਰ ਨਾ ਹੋਣ ਦਾ ਕਾਰਨ, ਵੱਡਾ ਕਾਰਨ ਤੇ ਪੂੰਜੀਪਤੀ ਸਿਸਟਮ ਦੀਆਂ ਜਿਹੜੀ ਸਾਮਰਾਜੀ ਸਿਸਟਮ ਦੀਆਂ ਪਾਲਿਸੀਆਂ।
ਹੂੰ।
ਅਸਲ 'ਚ ਜਿਹੜਾ ਪੂੰਜੀਪਤੀ ਪ੍ਰਬੰਧ ਹੈ ਨਾ, ਸਾਮਰਾਜੀ ਪ੍ਰਬੰਧ, ਇਹ ਬੜਾ ਦੂਰੋਂ ਦੇਖਦਾ ਤੇ ਦੂਰੋਂ ਇਹਨਾਂ ਨੂੰ ਇਹ ਇਹ ਹੈ, ਇਹਨਾਂ ਦਾ ਮਨੋਰਥ ਹੈ ਮੁਨਾਫਾ।
ਹੂੰ।
ਪੂੰਜੀਪਤੀ ਪ੍ਰਬੰਧ ਦੇ ਅੰਦਰ ਕਾਰਪੋਰੇਟ ਨੂੰ ਵਿਕਸਿਤ ਕੀਤਾ ਜਾਂਦਾ ਹੈ।
ਹੂੰ।
ਵਿਕਸਿਤ ਕਾਰਪੋਰੇਟ ਮੁਨਾਫਿਆਂ ਨਾਲ ਹੁੰਦਾ ਹੈ। ਉਹਨੂੰ ਮੁਨਾਫੇ ਕਿਹੜੀ ਗੱਲ ਚੋਂ ਜ਼ਿਆਦਾ ਮਿਲਦੇ ਨੇ, ਫਿਰ ਉਹਨਾਂ ਅਦਾਰਿਆਂ ਤੇ ਉਹਨਾਂ ਸੰਸਥਾਵਾਂ ਤੇ ਫਿਰ ਉਹ ਕਬਜ਼ਾ ਕਰਦਾ ਜਿਵੇਂ ਹੁਣ ਤੁਸੀਂ ਆਪਾਂ ਬੈਠੇ ਹਾਂ ਇੱਥੇ, ਕੋਈ ਸਮਾਂ ਹੁੰਦਾ ਸੀ ਸਕੂਲੇ ਜਾਂਦੇ ਨਹੀਂ ਸੀ ਆਪਾਂ, ਪੜ੍ਹਦੇ ਬੱਚੇ ਪਾਉਂਦੇ ਨਹੀਂ ਸਕੂਲੇ, ਤੇ ਹੁਣ ਸਮਾਂ ਆ ਗਿਆ ਵੀ ਐਜੂਕੇਸ਼ਨ ਬਹੁਤ ਜ਼ਰੂਰੀ ਹੋ ਗਈ।
ਜੀ। ਜੀ। ਹੂੰ।
ਚਾਹੇ ਛੋਟਾ ਚਾਹੇ ਵੱਡਾ ਚਾਹੇ ਦਿਹਾੜੀ ਕਰਦਾ, ਉਹ ਕਹਿੰਦਾ ਵੀ ਬੱਚੇ ਪੜ੍ਹਾ ਲਓ, ਜ਼ਿੰਦਗੀ ਇਹਦੇ ਨਾਲ ਬਣੂਗੀ। ਇਹ ਇੱਕ ਸੁਪਨਾ ਹੈ। ਜਿਵੇਂ ਬਿਜਲੀ ਹੈ, ਬਿਜਲੀ ਬਿਨਾਂ ਜ਼ਿੰਦਗੀ ਜਿਉ ਨਹੀਂ ਸਕਦੇ, ਪੜ੍ਹਾਈ ਬਿਨਾਂ ਜ਼ਿੰਦਗੀ ਜਿਉ ਨਹੀਂ ਸਕਦੇ, ਸਿਹਤ ਸੇਵਾਵਾਂ ਚੰਗੀਆਂ ਚਾਹੀਦੀਆਂ ਨੇ ਇਹਦੇ ਵਾਸਤੇ, ਉਜਰਤ ਬਿਨਾਂ ਜ਼ਿੰਦਗੀ ਕੱਢੀ ਨਹੀਂ ਜਾ ਸਕਦੀ।
ਜੀ।
ਇਸੇ ਤਰ੍ਹਾਂ ਜਿਹੜਾ ਪਾਣੀ ਹੈ ਉਹਦੇ ਬਿਨਾਂ ਜਿਉ ਨਹੀਂ ਸਕਦੇ, ਜੰਗਲਾਂ ਬਿਨਾਂ ਨਹੀਂ ਰਿਹਾ ਜਾ ਸਕਦਾ, ਵਾਤਾਵਰਨ ਨਹੀਂ ਸ਼ੁੱਧ ਹੁੰਦਾ। ਇਸ ਕਰਕੇ ਉਪਜਾਊ ਜ਼ਮੀਨਾਂ ਦਾ ਇੱਕ ਖੇਤਰ ਹੈ ਜਿਹੜਾ, ਇਹ ਜਿੰਨਾ ਚਿਰ ਕਾਰਪੋਰੇਟ ਦੇ ਘੇਰੇ 'ਚੋਂ ਬਾਹਰ ਰਿਹਾ ਓਨਾ ਚਿਰ ਇਹ ਉੱਤਮ ਰਿਹਾ।
ਹੂੰ। ਠੀਕ ਹੈ ਜੀ।
ਜਦੋਂ ਉਹਨਾਂ ਦੇ ਘੇਰੇ 'ਚ ਆ ਗਿਆ, ਉਹਨਾਂ ਦਾ ਮਾਡਲ ਲਾਗੂ ਹੋ ਗਿਆ, ਜਦੋਂ ਉਹਨਾਂ ਦੀ ਨੀਅਤ ਹੋ ਗਈ, ਫਿਰ ਸਰਕਾਰ ਨੇ ਇਸ ਧੰਦੇ ਨੂੰ ਜਾਣਬੁੱਝ ਕੇ ਮਿੱਥੀ ਸਾਜ਼ਿਸ਼ ਤਹਿਤ ਇਗਨੋਰ ਕੀਤਾ।
ਹੂੰ।
ਡਿਵੈਲਪਮੈਂਟ ਹੋਈ ਹੈ ਪ੍ਰੋਡਕਸ਼ਨ ਦੀ, ਪੈਦਾਵਾਰ ਵਧੀ ਹੈ, ਉਪਜਾਊ ਜ਼ਮੀਨਾਂ ਵਧੀਆ ਨੇ, ਮਸ਼ੀਨੀਕਰਨ ਯੁੱਗ ਹੋਇਆ ਹੈ, ਤੇ ਨਾਲ ਦੀ ਨਾਲ ਜਿਹੜੀ ਪੈਦਾਵਾਰ ਵਧੀ ਹੈ ਉਹਦੇ ਨਾਲ ਲਾਗਤ ਖਰਚੇ ਇਨਪੁਟਸ ਇੰਨੇ ਵੱਧ ਗਏ ਵੀ ਉਹ ਪੈਦਾਵਾਰ ਉਹ ਜਿਹੜੀ ਕਿਸਾਨਾਂ ਨੂੰ ਫਾਇਦਾ ਹੋਣਾ ਸੀ, ਮਜ਼ਦੂਰਾਂ ਨੂੰ ਫਾਇਦਾ ਹੋਣਾ ਸੀ, ਉਹ ਕਾਰਪੋਰੇਟਾਂ ਦੀ ਝੋਲੀ ਚਲਾ ਗਿਆ।
ਹੂੰ।
ਤੇ ਮਜ਼ਦੂਰ ਖੇਤਰ ਨੂੰ ਤਾਂ ਖੇਤੇ ਖੇਤਾਂ ਚੋਂ ਬਾਹਰ ਹੀ ਕਰਤਾ, ਉਹਦਾ ਕੰਮ ਮੁਕਾ ਹੀ ਦਿੱਤਾ, ਮਸ਼ੀਨਰੀ ਨੇ ਸਾਂਭ ਲੈਣ ਦਾ ਸਾਰਾ ਕੰਮ।
ਇਸ ਕਰਕੇ ਇਹ ਧੰਦੇ ਨੂੰ ਐ ਨਹੀਂ ਵੀ ਉਧਰੋਂ ਮੁੜਿਆ ਨਹੀਂ ਸੀ ਜਾ ਸਕਦਾ। ਹੁਣ ਵੀ ਜਾਣਦੀ ਹੈ ਸਰਕਾਰ ਵੀ ਖੇਤੀ ਕਿੱਤਾ ਘਾਟੇ 'ਚ ਕਿਉਂ ਹੈ ਤੇ ਇਹਦੇ ਕਾਰਨ ਕਿਹੜੇ ਨੇ, ਦੂਰ ਕਿਵੇਂ ਕੀਤਾ ਜਾ ਸਕਦਾ, ਪਰ ਹੁਣ ਵੀ ਸਿੰਸੀਅਰ ਨਹੀਂ ਹੈ। ਦੇਖੋ ਤੁਸੀਂ, ਹੈਰਾਨੀ ਦੀ ਗੱਲ ਇਹ ਹੈ ਵੀ ਹੜ੍ਹਾਂ ਨੇ ਫਸਲਾਂ ਮਾਰਤੀਆਂ ਤੇ ਸਰਕਾਰ ਅਜੇ ਉੱਥੇ ਖੜੀ ਹੈ ਕਿ ਕਿਸੇ ਦੇ ਚਾਲੀ ਕਿੱਲੇ ਮਰ ਗਏ, ਪੰਜਾਹ ਕਿੱਲੇ ਮਰ ਗਏ, ਪੰਜ ਏਕੜ ਦੇ ਮੁਆਵਜ਼ਾ ਮਿਲੂਗਾ,
ਜੀ, ਅੱਛਾ ਜੀ,
ਉਹ ਵੀ ਘੱਟ ਤੋਂ ਘੱਟ। ਪੰਜਾਬ ਸਰਕਾਰ ਕਹ ਰਹੀ ਹੈ ਵੀਹ ਹਜ਼ਾਰ, ਪਹਿਲਾਂ ਸਰਕਾਰ ਨੇ ਦਿੱਤਾ ਸਾਢੇ ਛੇ ਹਜ਼ਾਰ ਅੱਠ ਸੌ, ਅਠਾਹਠ ਸੌ ਰੁਪਈਆ।
ਹੂੰ
ਯਾਨੀ ਮੁਆਵਜ਼ਾ ਵੀ ਨਾ ਪੂਰਾ ਦੇਣਾ, ਪੂਰੀ ਜ਼ਮੀਨ ਦਾ ਵੀ ਨਾ ਦੇਣਾ, ਉਹਦੇ ਵਾਸਤੇ ਕੋਈ ਪੱਕੀ ਪਾਲਿਸੀ ਵੀ ਨਾ ਤੈਅ ਕਰਨਾ। ਯਾਨੀ ਇਹਦਾ ਮਤਲਬ ਇਹ ਖੇਤੀ ਦੇ ਵਿੱਚੋਂ ਕਿਸਾਨੀ ਨੂੰ ਐ ਬਣਾ ਦਿਓ ਵੀ ਹੱਥ ਖੜੇ ਕਰਕੇ ਖੇਤੀ ਚੋਂ ਆਪ ਹੀ ਬਾਹਰ ਹੋ ਜਾਣਾ ਤੇ ਕਾਰਪੋਰੇਟ ਤੇ ਕਬਜ਼ਾ ਕਰ ਲੇ। ਫਿਰ ਇਹ ਜਿਹੜੀ ਅਨਾਜ ਹੈ, ਸਬਜ਼ੀਆਂ ਨੇ, ਦੁੱਧ ਹੈ, ਫਲ ਨੇ, ਇਹ ਸਾਰੇ ਸਾਡੇ ਕਬਜ਼ੇ 'ਚ ਆ ਜਾਣ।
ugrahan ਸਾਹਿਬ, ਜਿਹੜੇ ਇਹ ਇਲਜ਼ਾਮ ਨੇ ਤੁਹਾਡੇ, ਅਕਸਰ ਕਿਸਾਨ ਧਿਰਾਂ ਦੀ ਆਪਾਂ ਗੱਲ ਕਰਦੇ ਹਾਂ, ਸਟੇਜਾਂ ਤੋਂ ਗੱਲ ਕਰਦੇ ਹਾਂ, ਕਾਰਪੋਰੇਟ ਨੂੰ ਕੇਂਦਰ ਦੇ ਵਿੱਚ ਰੱਖਿਆ ਜਾਂਦਾ ਹੈ ਕਿਸਾਨ ਜਥੇਬੰਦੀਆਂ ਨੂੰ। ਜਿਹੜੇ ਲੋਕ ਵਪਾਰੀ ਲੋਕ ਨੇ ਉਹ ਸਮਝਣਾ ਚਾਹੁੰਦੇ ਨੇ ਇਹਦਾ ਆਧਾਰ ਕੀ ਹੈ, ਇਹ ਇਲਜ਼ਾਮਾਂ ਦਾ ਆਧਾਰ ਕੀ ਮੰਨਦੇ ਹੋ ਤੁਸੀਂ?
ਦੇਖੋ, ਇਹ ਤੁਸੀਂ ਕਹਿ ਸਕਦੇ ਹੋ, ਤੁਹਾਨੂੰ ਸਾਰੇ ਅਧਿਕਾਰ ਨੇ ਕਹਿਣ ਦੇ, ਅਸੀਂ ਨਹੀਂ ਕਹਿ ਸਕਦੇ ਵੀ ਇਹ ਇਲਜ਼ਾਮ ਹੈ, ਹਕੀਕੀ ਹੈ।
ਹੂੰ
ਤੁਸੀਂ ਮੈਂ ਇੱਕ ਗੱਲ ਦੱਸਦਾ ਵੀ ਜਦੋਂ ਵਿੱਦਿਆ ਦਾ ਨਿੱਜੀਕਰਨ ਹੋਇਆ,
ਹੂੰ
ਵਿੱਦਿਆ ਨੂੰ ਕੀ ਹੋਇਆ ਸੀ ਉਦੋਂ? ਸਰਕਾਰੀ ਸਕੂਲ ਚੱਲਦੇ ਸੀ ਸਾਰੇ ਪਿੰਡਾਂ 'ਚ ਉਦੋਂ ਵੀ ਅਫਸਰ ਵੀ ਲੱਗਦੇ ਸੀ, ਜੱਜ ਵੀ ਲੱਗਦੇ ਸੀ, ਪੋਲੀਟੀਕਲ ਲੋਕ ਵੀ ਪੁਰਾਣੇ ਸੀ, ਬਾਦਲ, ਅਮਰਿੰਦਰ, ਪ੍ਰਤਾਪ ਸਿੰਘ ਕੈਰੋਂ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਵਰਗੇ ਜਿੰਨੇ ਪੋਲੀਟੀਕਲ ਲੀਡਰ ਹੋਏ ਨੇ ਉਦੋਂ ਉਹ ਪਹਿਲੀ ਐਜੂਕੇਸ਼ਨ ਵਾਲੇ ਹੋਏ ਨੇ ਜੀ।
ਜੀ, ਜੀ ਬਿਲਕੁਲ।
ਇਦੋਂ ਪਿੱਛੋਂ ਬਹੁਤ ਸੌਖੀ ਚੱਲਦੀ ਸੀ ਇਹ।
ਹੂੰ
ਮੈਂ ਉੱਨੀ ਸੌ ਬਾਹਠ ਚ ਦਸਵੀਂ ਕੀਤੀ ਹੈ, ਬਹੁਤ ਬਿਨਾਂ ਪੈਸਿਆਂ ਤੋਂ ਕੀਤੀ ਹੈ, ਕੋਈ ਪੈਸਾ ਨਹੀਂ ਸੀ ਲੱਗਦਾ।
ਜੀ ਬਿਲਕੁਲ ਰਹੀ ਹੈ, ਬਿਲਕੁਲ।
ਤੇ ਜਦੋਂ ਇਹਨਾਂ ਦੀ ਨਿਗਾਹ ਆ ਗਈ ਵੀ ਇਹ ਤਾਂ ਹੁਣ ਲੋੜ ਬਣ ਗਈ ਲੋਕਾਂ ਦੀ, ਇਹ ਇਹ ਨਿੱਜੀਕਰਨ ਕਰਤਾ ਇਹਦਾ, ਪ੍ਰਾਈਵੇਟ ਸਕੂਲ ਖੋਲ੍ਹਤੇ, ਕਾਲਜ ਖੋਲ੍ਹਤੇ।
ਹੂੰ ਹੂੰ
ਕਿਸੇ ਸਕੂਲ ਦੇ ਵਿੱਚ ਤੁਸੀਂ ਪਿਛਲੇ ਦਸਾਂ ਸਾਲਾਂ ਚੋਂ, ਦੋ ਦਸ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਕਿਸੇ ਗਰਾਊਂਡ ਦੇ ਵਿੱਚ ਤੁਸੀਂ ਕਦੇ ਐ ਕੋਈ ਮੰਗ ਪੱਤਰ ਪੜ੍ਹਦਾ ਸੁਣਿਆ ਮੰਤਰੀ ਨੂੰ ਵੀ ਸਾਡੇ ਹਾਈ ਸਕੂਲ ਬਣਾ ਦਿਓ ਜਾਂ ਸਾਡੇ ਕਾਲਜ ਬਣਾ ਦਿਓ ਕੁੜੀਆਂ ਦਾ?
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਉਹ ਗੱਲ ਬਾਹਰ ਨਿਕਲ ਗਈ।
ਹੂੰ
ਗੱਲ ਕੀ ਵੀ ਜਦੋਂ ਪ੍ਰਾਈਵੇਟਾਂ ਨੂੰ ਛੋਟ ਦਿੱਤੀ, ਸਰਕਾਰੀ ਸਕੂਲਾਂ ਦੇ ਵਿੱਚ ਮਾਸਟਰ ਆਉਂਦੇ ਨੇ ਕਿ ਨਹੀਂ ਆਉਂਦੇ, ਇਹ ਗੱਲ ਤੇ ਗੌਰ ਕਰਨੀ ਛੱਡਤੀ। ਸਰਕਾਰ ਨੇ ਹਦਾਇਤ ਕਰਤੀ ਵੀ ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ। ਯਾਨੀ ਇਹ ਜਾਣ ਬੁੱਝ ਕੇ ਸਰਕਾਰੀ ਅਦਾਰਿਆਂ ਦਾ ਬੇੜਾ ਗਰਕ ਕਰਕੇ ਲੋਕਾਂ ਤੋਂ ਇਹ ਕਹਾਤਾ ਵੀ ਹੁਣ ਜੇ ਬੱਚਾ ਪੜ੍ਹਾਉਣਾ ਤਾਂ ਪ੍ਰਾਈਵੇਟ ਸਕੂਲ 'ਚ ਪੜ੍ਹਾਓ। ਇਸੇ ਤਰ੍ਹਾਂ ਹਸਪਤਾਲਾਂ ਦਾ ਇਲਾਜ ਹੋਇਆ। ਰਜਿੰਦਰਾ ਹਸਪਤਾਲ ਦੇ ਵਿੱਚ ਪਹਿਲਾਂ ਪੰਜਾਹ ਪੈਸੇ ਦੀ ਪਰਚੀ ਨਾਲ ਕਟਾਓ, ਜਾ ਕੇ ਇਲਾਜ ਕਰਾ ਕੇ ਮੁੜਿਓ, ਇੰਨਾ ਵਧੀਆ ਪ੍ਰਬੰਧ ਸੀ। ਜਦੋਂ ਨਿੱਜੀਕਰਨ ਹੋ ਗਿਆ ਹਸਪਤਾਲਾਂ ਦਾ, ਉਧਰੋਂ ਸਾਰੇ ਮੋੜ ਕੇ ਫਿਰ ਇਹ ਹੋ ਗਿਆ ਵੀ ਰਜਿੰਦਰਾ ਹਸਪਤਾਲ 'ਚ ਜੇ ਭੇਜਣਾ ਤਾਂ ਡੈੱਡ ਬੋਡੀ ਲੈ ਆਇਓ, ਇਲਾਜ ਨਹੀਂ ਉੱਥੇ ਹੁੰਦਾ।
ਹੂੰ
ਯਾਨੀ ਸਰਕਾਰੀ ਅਦਾਰਿਆਂ ਨੂੰ ਫੇਲ ਕਰਕੇ ਨਿੱਜੀ ਅਦਾਰਿਆਂ ਨੂੰ ਸੌਂਪਣਾ ਤੇ ਉਹਨਾਂ ਦੇ ਵਿੱਚੋਂ ਕਾਰਪੋਰੇਟ ਨੇ ਬੜੇ ਮੁਨਾਫੇ ਲੈਣੇ, ਇਸ ਤੋਂ ਮੂੰਹ ਕਿਹੜਾ ਫੇਰੂਗਾ? ਇਹ ਇਹ ਬਣਾਈ ਹੋਈ ਕਹਾਣੀ ਜਾਂ ਦੋਸ਼ ਨਹੀਂ ਹੈ, ਇਹ ਬਕਾਇਦਾ ਸਕੀਮ ਹੈ, ਪਲਾਨ ਹੈ, ਐ ਹੋਇਆ।
ਹੂੰ ਹੂੰ
ਦੇਖੋ ਹੁਣ ਵਿੱਦਿਆ ਤੇ ਕਬਜ਼ਾ, ਬਿਜਲੀ ਬੋਰਡ ਤੇ ਕਬਜ਼ਾ, ਹਸਪਤਾਲਾਂ ਤੇ ਕਬਜ਼ਾ, ਰੇਲਾਂ ਤੇ ਕਬਜ਼ਾ, ਬੰਦਰਗਾਹਾਂ ਤੇ ਕਬਜ਼ਾ, ਹਵਾਈ ਅੱਡਿਆਂ ਤੇ ਕਬਜ਼ਾ, ਟਰਾਂਸਪੋਰਟ ਤੇ ਕਬਜ਼ਾ, ਕਿਹੜੀ ਚੀਜ਼ ਛੱਡਿਆ, ਕੋਲੇ ਦੀਆਂ ਖਾਣਾਂ ਨੇ ਜਿਹੜੀਆਂ ਉਹਨਾਂ ਤੇ ਕਬਜ਼ਾ, ਜੰਗਲਾਂ ਤੇ ਕਬਜ਼ਾ, ਪਾਣੀਆਂ ਤੇ ਕਬਜ਼ਾ, ਹੁਣ ਇਹ ਉਪਜਾਊ ਜ਼ਮੀਨਾਂ ਤੇ ਕਬਜ਼ਾ ਕਰਨ ਆ ਰਹੇ ਨੇ। ਇਹ ਹਕੀਕਤ ਨੂੰ ਕੌਣ ਲੁਕੋ ਲੂਗਾ ਜੀ?
ਉਗਰਾਹਾਂ ਸਾਹਿਬ, ਜਦੋਂ ਕਿਸਾਨ ਧਿਰਾਂ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨੀ ਦੀ ਗੱਲ ਕਰਦੀਆਂ ਨੇ, ਖੇਤੀਬਾੜੀ ਬਚਾਉਣ ਦੀ ਗੱਲ ਕਰਦੀਆਂ ਨੇ। ਮੈਂ ਦੁਬਾਰਾ ਫਿਰ ਸਵਾਲ ਲੈ ਕੇ ਆਉਂਦੇ ਹਾਂ, ਉਹਨਾਂ ਦੇ ਕੇਂਦਰ ਦੇ ਵਿੱਚ ਖੇਤੀਬਾੜੀ ਹੈ ਜਾਂ ਚੌਧਰ ਹੈ? ਇਹ ਸਵਾਲ ਤਾਂ ਆਉਂਦਾ ਹੈ ਕਿਉਂਕਿ ਜੇ ਖੇਤੀ ਹੈ ਤਾਂ ਮਨਸੂਬਾ ਹੈ ਜਿਹੜਾ, ਜਿਹੜੇ ਏਜੰਡੇ ਨੇ ਜਾਂ ਜਿਹੜੀਆਂ ਮੰਗਾਂ ਨੇ ਉਹ ਇੱਕ ਹੋਣ, ਵੱਖਰੀਆਂ ਵੱਖਰੀਆਂ ਕਿਉਂ?
ਦੇਖੋ, ਜਿਹੜੀ ਖੇਤੀ ਹੈ ਨਾ ਜੀ, ਖੇਤੀ ਪ੍ਰਧਾਨ ਸੂਬਾ ਹੈ, ਇਹ ਇਹਨੂੰ ਡਿਵੈਲਪ ਕਰਨ, ਇਹ ਇੱਕ ਇਹੋ ਜਿਹਾ ਕਾਰੋਬਾਰ ਹੈ ਜਿਹੜਾ ਬਹੁਤ ਵੱਡੀ ਗਿਣਤੀ ਨੂੰ ਰੁਜ਼ਗਾਰ ਦਿੰਦਾ।
ਜੀ।
ਜੇ ਇਹਨੂੰ ਇਹਨੂੰ ਮਾਪਣਾ ਹੋਵੇ, ਕਰੋਨਾ ਦੇ ਵਿੱਚ ਸਾਰੇ ਕਾਰੋਬਾਰ ਫੇਲ ਹੋ ਗਏ ਸੀ, ਇਕੱਲਾ ਖੇਤੀ ਹੈ ਜਿੱਥੇ ਮਤਲਬ ਧੰਦਾ ਖਤ ਕੰਮ ਕਰਨ ਨੂੰ ਉਜਰਤ ਮਿਲਦੀ ਰਹੀ ਹੈ ਬੰਦਿਆਂ ਨੂੰ।
ਜੀ। ਜੀ।
ਪ੍ਰਮਾਣ ਕਰਦੀਆਂ ਨੇ ਸਰਕਾਰਾਂ ਵੀ ਖੇਤੀਬਾੜੀ ਮਤਲਬ ਕਰੋਨਾ ਤੇ ਖੇਤੀਬਾੜੀ ਦਾ ਕੋਈ ਅਸਰ ਨਹੀਂ ਹੋਇਆ, ਖੇਤੀਬਾੜੀ ਨੇ ਬਚਾਇਆ ਮਤਲਬ ਉਹਨਾਂ ਲੋਕਾਂ ਨੂੰ, ਕਿਉਂਕਿ ਇੰਡਸਟਰੀਆਂ ਦਾ ਬੰਦ ਹੋ ਗਿਆ ਸੀ, ਦੂਜੇ ਦੇਸ਼ਾਂ ਦੀ ਆਰਥਿਕਤਾ ਡਾਮਾਡੋਲ ਹੋ ਗਈ ਸੀ, ਜੀਡੀਪੀ ਆਪਣੀ ਬਚੀ ਹੈ ਖੇਤੀਬਾੜੀ ਕਰਕੇ ਬਚੀ ਹੈ।
ਹੂੰ।
ਇਸ ਕਰਕੇ ਇਸ ਧੰਦੇ ਦੇ ਵਿੱਚ ਜਿੱਡੀ ਵੱਡੀ ਪਾਪੂਲੇਸ਼ਨ ਹੈ ਸਾਡੀ, ਇਹਦੇ ਵਾਸਤੇ ਜਿੱਡੀ ਵੱਡੀ ਡਿਵੈਲਪਮੈਂਟ ਖੇਤੀ ਵਿੱਚ ਚਾਹੀਦੀ ਸੀ, ਇਨਵੈਸਟ ਦੀ ਲੋੜ ਸੀ ਇੱਥੇ ਖੇਤੀ ਦੇ ਵਿੱਚ ਇਨਵੈਸਟ ਕਰਕੇ ਜਿਹੜੀਆਂ ਗੈਰ ਉਪਜਾਊ ਜ਼ਮੀਨਾਂ ਨੇ ਉਪਜਾਊ ਬਣਾਈਆਂ ਜਾ ਸਕਦੀਆਂ ਸੀ, ਹੋਰ ਵੱਡੇ ਲੋਕਾਂ ਨੂੰ ਬਹੁਤ ਸਾਰੇ ਵੱਡੇ ਹਿੱਸੇ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਸੀ।
ਹੂੰ। ਹੂੰ।
ਇਹਨਾਂ ਦੇ ਆਪਦੇ ਅੰਕੜੇ ਨੇ ਵੀ ਪੌਣੇ ਦਸ ਕਰੋੜ ਏਕੜ ਜ਼ਮੀਨ ਪਈ ਹੈ ਹਿੰਦੁਸਤਾਨ 'ਚ ਜਿਹੜੀ ਗੈਰ ਉਪਜਾਊ ਹੈ, ਉਪਜਾਊ ਬਣਾਈ ਜਾ ਸਕਦੀ ਹੈ ਥੋੜੀ ਪੂੰਜੀ ਲਾ ਕੇ, ਉਧਰ ਨੂੰ ਕੋਈ ਧਿਆਨ ਨਹੀਂ।
ਜੀ। ਜੀ। ਹੂੰ।
ਜਿਹੜੀਆਂ ਪਹਿਲਾਂ ਹੀ ਪੈਦਾਵਾਰ ਦੇ ਰਹੀਆਂ ਨੇ ਉਹਨਾਂ ਤੇ ਕਬਜ਼ਾ ਕਰਕੇ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ, ਡੰਪ ਬਣਾਉਣਾ, ਨਵੇਂ ਆਰਥਿਕ ਜ਼ੋਨ ਬਣਾਉਣਾ, ਸ਼ੈਲੋ ਗੋਦਾਮ ਬਣਾਉਣਾ, ਮੰਡੀਆਂ ਖਤਮ ਕਰਨਾ, ਸਰਕਾਰੀ ਖਰੀਦ ਖਤਮ ਕਰਨਾ, ਯਾਨੀ ਇੱਧਰ ਨੂੰ ਪੈ ਕੇ ਆਹ ਜਿਹੜੇ ਤੁਸੀਂ ਅਨਾਜ ਦੇ ਭੰਡਾਰ ਵੱਡੇ ਵੱਡੇ ਕਰੇ ਹੋਏ ਨੇ ਇਹ ਬੰਦ ਕਰੋ ਤੁਸੀਂ, ਅਮਰੀਕਾ ਦੇਊਗਾ। ਜਿਵੇਂ ਹੁਣ ਉਹ ਕਹਿ ਹੀ ਰਿਹਾ ਵੀ ਟਰੰਪ ਬੋਲ ਹੀ ਰਿਹਾ ਨਾ, ਹੁਣ ਤਾਂ ਖੁੱਲ੍ਹੇ ਬੋਲਣ ਲੱਗ ਗਏ ਨਾ ਕਿ ਜਾਂ ਸਾਨੂੰ ਮੰਡੀ ਦਿਓ, ਨਹੀਂ ਮੈਂ ਟੈਰਿਫ ਵਧਾ ਦੂੰ।
ਜੀ। ਜੀ। ਹੂੰ, ਬਿਲਕੁਲ। ਪਿਛਲੇ ਦਿਨ ਵਧਾਏ ਨੇ।
ਇਹਦਾ ਮਤਲਬ ਸਿਰਫ ਇਹੀ ਬਣਦਾ ਵੀ ਜਾਂ ਮੈਨੂੰ ਭਾਰਤ ਆਪਦੀ ਮੰਡੀ ਦੇਵੇ, ਮੰਡੀ ਦਾ ਮਤਲਬ ਜਿਹੜਾ ਟੈਰਿਫ ਹੈ ਜ਼ੀਰੋ ਕਰੋ, ਟੈਕਸ ਮੁਕਤ ਕਰੋ, ਸਾਨੂੰ ਆਉਣ ਦਿਓ ਤੁਹਾਡੀ ਮਾਰਕੀਟ 'ਚ, ਕਿਉਂਕਿ ਅਸੀਂ ਤਾਂ ਸਬਸਿਡੀਆਂ ਦਿੰਦੇ ਹਾਂ, ਅੱਸੀ ਪਰਸੈਂਟ ਸਬਸਿਡੀ ਹੈ ਜੀ ਅਮਰੀਕਾ 'ਚ।
ਹੂੰ। ਹੂੰ।
ਜਿਹੜੀ ਡੇਅਰੀ ਫਾਰਮਿੰਗ ਹੈ, ਖੇਤੀ ਪ੍ਰੋਡਕਸ਼ਨ ਹੈ, ਉਹਨਾਂ ਦੇ ਸਬਸਿਡੀ ਹੈ, ਉਹਨਾਂ ਦਾ ਸਸਤਾ ਮਾਲ ਪੈਦਾ ਹੁੰਦਾ।
ਹੂੰ।
ਜਦੋਂ ਇੱਥੇ ਆ ਕੇ ਸਾਨੂੰ ਕਿੱਥੇ ਖੜਨ ਦੇਊਗਾ ਉਹ?
ਹੂੰ।
ਜਿਹੜੀ ਸਾਡੀ ਪ੍ਰੋਡਕਸ਼ਨ ਹੈ ਇਹ ਮਹਿੰਗੀ ਪੈਂਦੀ ਹੈ। ਇਸ ਕਰਕੇ ਉਹ ਮੰਡੀਆਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਇਹ ਐ ਜਾਣ ਬੁੱਝ ਕੇ ਮਥੀ ਹੋਈ ਪਾਲਿਸੀ ਦੇ ਤਹਿਤ ਇਹ ਧੰਦੇ ਨੂੰ ਫੇਲ ਕੀਤਾ, ਜਾਣ ਕੇ ਜਾਣ ਕੇ ਫੇਲ ਕੀਤਾ। ਇਹ ਵੀ ਇਹ ਆਪਣੇ ਆਪ ਹੀ ਬਾਹਰ ਹੋ ਜਾਣ। ਹੁਣ ਤੁਸੀਂ ਦੇਖੋ, ਜਿਵੇਂ ਆਪਾਂ ਹੀ ਬੈਠੇ ਹਾਂ, ਸਾਰੇ ਪੰਜਾਬ ਦੇ ਵਿੱਚ ਬੈਠੇ ਹਾਂ, ਕਿਸੇ ਪਰਿਵਾਰ ਚਲੇ ਜਾਓ ਜਿਨ੍ਹਾਂ ਦਾ ਖੇਤੀ 'ਚੋਂ ਵਧੀਆ ਗੁਜ਼ਾਰਾ ਹੁੰਦਾ, ਉਹਨਾਂ ਦੇ ਪਰਿਵਾਰ 'ਚ ਵੀ ਚਲੇ ਜਾਓ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਖੇਤੀ ਕਰਨ ਦਾ ਗਾਂਹ ਤੁਹਾਡੇ ਬੱਚਿਆਂ ਦੀ ਪਲਾਨ ਕੀ ਹੈ?
ਹੂੰ। ਨਹੀਂ ਹੈ
ਕੋਈ ਬੱਚਾ ਨਹੀਂ ਤੁਹਾਨੂੰ ਕਹਿਣ ਇਹ ਕਹਿਣ ਨੂੰ ਮਿਲੂ ਵੀ ਮੈਂ ਆਪਦੇ ਡੈਡੀ ਤੋਂ ਬਾਅਦ ਮੈਂ ਖੇਤੀ ਕਰੂੰਗਾ।
ਜੀ, ਬਿਲਕੁਲ।
ਕਿਉਂ ਜੀ? ਉਹ ਕਾਹਤੋਂ ਨਹੀਂ ਕਹਿੰਦਾ? ਤੁਸੀਂ ਦੋ ਹਜ਼ਾਰ ਦੋ ਦਾ ਬਿਆਨ ਪੜ੍ਹਿਆ ਅਮਰਿੰਦਰ ਦਾ, ਦੋ ਹਜ਼ਾਰ ਚਾਰ ਚ ਸੀ ਸ਼ਾਇਦ ਉਹਦਾ ਬਿਆਨ, ਦੋ ਹਜ਼ਾਰ ਦੋ ਚ ਇਹਦੀ ਸਰਕਾਰ ਬਣੀ ਹੈ। ਅਮਰਿੰਦਰ ਨੇ ਕੰਪਨੀਆਂ ਨੂੰ ਕਿਹਾ ਸੀ ਵੀ ਮੇਰਾ ਜੀ ਕਰਦਾ ਵੀ ਸਾਰੀ ਮੈਂ ਜ਼ਮੀਨ ਰਿਲਾਇੰਸ ਨੂੰ ਦਿਆਂ। ਜੀ ਨਹੀਂ ਸੀ ਕਰਦਾ, ਤੈਅ ਸੀ ਪਾਲਿਸੀ, ਇੰਪਲੀਮੈਂਟ ਨਹੀਂ ਹੋ ਸਕੀ, ਇਹ ਵੱਖਰੀ ਗੱਲ ਹੈ।
ਹੂੰ ਹੂੰ
ਅਸਲ 'ਚ ਇਹਨਾਂ ਦੀ ਜੇ ਇਹ ਖੇਤੀ ਨੂੰ ਡਿਵੈਲਪ ਕਰਕੇ ਲੋਕਾਂ ਨੂੰ ਕੰਮ ਦੇਣਾ ਚਾਹੁੰਦੇ ਹੋਣ, ਲੋਕਾਂ ਨੂੰ ਇਹ ਕਹਿਣ ਵੀ ਅਸੀਂ ਤਾਂ ਭਾਈ ਤੁਹਾਨੂੰ ਇਹ ਅਨਾਜ ਦੇਣਾ ਚਾਹੁੰਦੇ ਹਾਂ, ਜਿਹੜਾ ਲੱਖਾਂ ਕਰੋੜ ਰੁਪਈਆ ਇਹ ਜਨਤਕ ਵੰਡ ਪ੍ਰਣਾਲੀ ਤੇ ਲਾਉਂਦੇ ਨੇ, ਫਿਰ ਲੋਕ ਤਾਂ ਆਪਦੀ ਕਮਾਈ ਕਰਕੇ ਆਪ ਹੀ ਖਾ ਲਿਆ ਕਰਨ, ਪ੍ਰੋਡਕਸ਼ਨ ਪੈਦਾਵਾਰ ਵਧੇ ਤਾਂ ਦੇਸ਼ ਦਾ ਫਾਇਦਾ ਹੋਵੇ, ਉਧਰ ਨਹੀਂ ਹੋਣਾ।
ugrahan ਸਾਹਿਬ, ਕਿਸਾਨ ਧਿਰਾਂ ਦੀ ਗੱਲ ਕਰ ਰਿਹਾ ਸੀ ਮੈਂ, ਕਿਸਾਨ ਧਿਰਾਂ ਦੇ ਏਜੰਡੇ ਦੇ ਵਿੱਚ ਵਖਰੇਵਾਂ ਕਿਉਂ ਹੈ? ਇੱਕੋ ਮੰਗ ਕਿਉਂ ਨਹੀਂ? ਜੇ ਮੁੱਦਾ ਕਿਸਾਨੀ ਬਚਾਉਣਾ ਹੀ ਹੈ ਤਾਂ ਫਿਰ ਇਹ ਸਾਰੇ ਇੱਕ ਬੋਲੀ ਕਿਉਂ ਨਹੀਂ ਬੋਲਦੇ? ਹਰ ਇੱਕ ਦੇ ਮੂੰਹ ਵੱਖਰੇ ਵੱਖਰੇ ਕਿਉਂ ਨੇ?
ਆਪਾਂ ਇੱਥੇ ਬੈਠੇ ਹਾਂ, ਤੁਸੀਂ ਕਹਿੰਦੇ ਵੀ ਸੁਨਾਮ ਜਾਣਾ ਹੈ, ਆਹ ਰਾਹ ਠੀਕ ਹੈ।
ਜੀ। ਹੂੰ
ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਂ ਵੀ ਰਾਹ ਤਾਂ ਇਹ ਠੀਕ ਹੈ, ਤੁਹਾਡੇ ਵਾਲੀ ਗੱਲ ਹੈ, ਪਰ ਇੱਧਰ ਦੀ ਆਹ ਆਹ ਸਮੱਸਿਆ ਆਉਂਦੀਆਂ ਨੇ, ਜੇ ਭਲਾ ਇਹ ਸਮੱਸਿਆ ਆ ਗਈ ਆਪਣੀ ਪਲਾਨ ਹੀ ਫੇਲ ਹੋ ਜੂ, ਮੈਨੂੰ ਤਾਂ ਲੱਗਦਾ ਵੀ ਯਾਰ ਠੀਕ ਹੈ।
ਹੂੰ
ਦੂਜਾ ਕਹਿੰਦਾ ਵੀ ਇੱਧਰ ਤਾਂ ਆਹ ਸਮੱਸਿਆ ਆਉਂਦੀਆਂ ਨੇ, ਰੇਲ ਠੀਕ ਹੈ, ਉਹ ਕਹਿੰਦਾ ਵੀ ਰੇਲ ਠੀਕ ਹੈ।
ਹੂੰ
ਤੀਜਾ ਇਹ ਕਹਿੰਦਾ ਰੇਲ ਨਹੀਂ ਠੀਕ, ਤੁਸੀਂ ਲਹਿਰੇ ਕਣੀ ਦੀਆਂ ਹੋ ਜਾਂ ਸਾਰੇ ਖਤਰੇ ਖਤਮ ਹੋ ਜਾਂਦੇ ਨੇ, ਇੱਧਰ ਦੀ ਠੀਕ ਹੈ।
ਹੂੰ
ਯਾਨੀ ਕਿਸਾਨ ਧਿਰਾਂ ਦੀਆਂ ਖੇਤੀ ਨੂੰ ਮੁਫਤ ਕਰਾਉਣ ਦੀ ਖਾਤਰ ਮੁੱਦਿਆਂ ਤੇ ਤਾਂ ਸਾਂਝ ਹੈ, ਮੁੱਦੇ ਸੋਲਵ ਕਿਵੇਂ ਹੋਣਗੇ, ਉਹ ਰਾਹ ਕਿਹੜਾ ਹੋਵੇ, ਉਹ ਸੰਘਰਸ਼ ਕਿਹੋ ਜਿਹਾ ਹੋਵੇ, ਇੱਥੇ ਵਖਰੇਵੇਂ ਵਾਲੀ ਗੱਲ ਆ।
ਨਹੀਂ, ਤੁਸੀਂ ਇਹ ਮੰਨਦੇ ਹੋ ਵੀ ਕੇਂਦਰ ਦੇ ਵਿੱਚ ਸਾਰਿਆਂ ਦੇ ਸੁਨਾਮ ਹੀ ਹੈ? ਕੇਂਦਰ ਦੇ ਵਿੱਚ ਉਦਾਹਰਨ ਦੇ ਤੌਰ ਤੇ ਕੇਂਦਰ ਦੇ ਵਿੱਚ ਖੇਤੀ ਹੋਈ ਹੈ ਸਾਰਿਆਂ ਦੇ, ਮੰਨਦੇ ਹੋ ਇਹ ਗੱਲ?
ਨਹੀਂ, ਐਂ ਤਾਂ ਨਹੀਂ ਵੀ ਇਕੱਲੀ ਖੇਤੀ ਹੈ।
ਹੂੰ
ਕਿਸਾਨ ਧਿਰਾਂ ਨੇ, ਕਿਸਾਨ ਧਿਰਾਂ ਦੇ ਗਾਂਹ ਬੱਚੇ ਨੇ ਜੀ, ਉਹ ਐਜੂਕੇਸ਼ਨ ਵੀ ਲੈਣਾ ਚਾਹੁੰਦੇ ਨੇ।
ਹੂੰ
ਸਿਹਤ, ਅਸੀਂ ਬੁੱਢੇ ਹੁੰਦੇ ਹਾਂ, ਸਾਨੂੰ ਸਿਹਤ ਸੇਵਾਵਾਂ ਦੀ ਵੀ ਲੋੜ ਹੈ, ਸਾਨੂੰ ਸਰਵਿਸ ਸੈਕਟਰ ਦੀ ਵੀ ਲੋੜ ਹੈ।
ਹੂੰ ਹੂੰ
ਇਹ ਤਾਂ ਨਹੀਂ ਵੀ ਅਸੀਂ ਕਹਿੰਦੇ ਵੀ ਇਕੱਲੇ ਅਸੀਂ ਖੇਤੀ ਤੇ ਲੜਦੇ ਹਾਂ, ਕਿਉਂਕਿ ਸਾਡੇ ਤਾਂ ਬੱਚੇ ਪਰਿਵਾਰ ਨੇ ਨਾ ਜੀ, ਅਸੀਂ ਪੇਰੈਂਟਸ ਆ, ਪੇਰੈਂਟਸ ਦੇ ਤਾਂ ਬੱਚੇ ਪੜ੍ਹਦੇ ਵੀ ਨੇ, ਉਹਨਾਂ ਨੂੰ ਰੁਜ਼ਗਾਰ ਦੀ ਵੀ ਲੋੜ ਹੈ।
ਜੀ। ਹੂੰ ਹੂੰ
ਇਸ ਕਰਕੇ ਖੇਤੀ ਸੈਕਟਰ ਨੂੰ ਐ ਨਹੀਂ ਕਿਹਾ ਜਾ ਸਕਦਾ ਵੀ ਤੂੰ ਖੇਤੀ ਤੋਂ ਬਿਨਾਂ ਤੁਸੀਂ ਕੋਈ ਗੱਲ ਹੀ ਨਹੀਂ ਕਰ ਸਕਦੇ।
ਹੂੰ
ਖੇਤੀ ਨੂੰ ਵਿੱਦਿਆ ਵੀ ਚਾਹੀਦੀ ਹੈ, ਖੇਤੀ ਕਰਨ ਵਾਲਿਆਂ ਨੂੰ ਇਲਾਜ ਵੀ ਚਾਹੀਦਾ ਹੈ, ਚੰਗੀ ਜ਼ਿੰਦਗੀ ਵੀ ਚਾਹੀਦੀ ਹੈ ਜਿਉਣ ਵਾਸਤੇ, ਉਹਨਾਂ ਨੂੰ ਆਪਦੇ ਪਰਿਵਾਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਉਹਨਾਂ ਉਹਨਾਂ ਦੀਆਂ ਲੋੜਾਂ ਨੇ। ਮੰਗਾਂ ਇਹ ਨਹੀਂ ਵੀ ਉਹਨਾਂ ਦੀਆਂ ਇਹੀ ਮੰਗਾਂ ਬਣਨਗੀਆਂ, ਇਹ ਸਾਡੀ ਖੇਤੀ 'ਚੋਂ ਪੂਰੀਆਂ ਕਿਵੇਂ ਹੋ ਜਾਣ, ਇਹਦੇ ਨਾਲ ਜੁੜੀਆਂ ਹੋਈਆਂ।
ਜਿਹੜੀ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ ਵੀ ਕਿ ਪੰਜਾਬ ਦੇ ਅੰਦਰ ਬਹੁਤ ਸਾਰੀ ਜ਼ਮੀਨ ਹੈ ਜਿਹਨੂੰ ਉਪਜਾਊ ਕਰਵਾ ਕੇ ਖੇਤੀਬਾੜੀ ਸੈਕਟਰ ਨੂੰ ਵਧਾਵਾ ਦਿੱਤਾ ਜਾ ਸਕਦਾ ਵੱਡੇ ਪੱਧਰ ਤੇ ਕੀਤਾ ਜੀ।
ਹਿੰਦੁਸਤਾਨ 'ਚ, ਹਿੰਦੁਸਤਾਨ 'ਚ, ਹਿੰਦੁਸਤਾਨ 'ਚ। ਹਾਂ,
ਇਹ ਕਿਸੇ ਕਿਸਾਨ ਧਿਰ ਦੇ ਏਜੰਡੇ ਦੇ ਵਿੱਚ ਕਿਉਂ ਨਹੀਂ ਆਈ ਇਹ ਮੰਗ?
ਦੇਖੋ, ਇਹ ਤਾਂ ਕਿਸਾਨ ਧਿਰਾਂ ਜਵਾਬ ਦੇ ਸਕਦੇ ਨੇ ਵੀ ਉਹਨਾਂ ਨੇ ਆਪਦੇ ਏਜੰਡੇ 'ਚ ਕਿਉਂ ਨਹੀਂ ਲਈ।
ਹੂੰ
ਮੈਂ ਤੁਹਾਨੂੰ ਸਾਫ਼ ਤੌਰ ਤੇ ਕਹਿਣਾ ਵੀ ਜਿਹੜੀ ਪੰਜਾਬ ਦੀ ਕਿਸਾਨੀ ਹੈ, ਇਹਦੇ ਬਹੁਤ ਵੱਡੇ ਹਿੱਸੇ ਕੋਲੇ ਖੇਤੀ ਕਰਨ ਜੋਗੀ ਜ਼ਮੀਨ ਹੈ। ਦੂਜਾ ਜਿਹੜਾ ਖੇਤ ਮਜ਼ਦੂਰ ਲੈਂਡਲੈਸ ਕਿਸਾਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨਾਂ ਕੋਲੇ ਖੇਤਾਂ 'ਚ ਕੰਮ ਹੈ। ਇਹ ਭਾਰਤ ਦੇ ਵਿੱਚ ਬਹੁਤ ਵੱਡਾ ਹਿੱਸਾ ਇਹੋ ਜਿਹਾ ਜਿਹੜੇ ਖੇਤੀ ਦੇ ਕੰਮ ਤੇ ਆਪਦਾ ਗੁਜ਼ਾਰਾ ਕਰਦੇ ਸੀ, ਖੇਤੀ ਦੇ ਮਸ਼ੀਨੀਕਰਨ ਨੇ ਉਹਦਾ ਕੰਮ ਖੋਹ ਲਿਆ ਤੇ ਖੇਤੀ ਉਹ ਤੇ ਉਹਨਾਂ ਦਾ ਤਜਰਬਾ ਉੱਧਰੋਂ ਕੰਮ ਕਰ ਸਕਦੇ ਨੇ। ਇਹੋ ਜਿਹੇ ਲੋਕਾਂ ਨੂੰ ਖੇਤੀ 'ਚ ਪਾਉਣ ਵਾਸਤੇ ਉਹਨਾਂ ਨੂੰ ਜ਼ਮੀਨਾਂ ਦੀ ਲੋੜ ਹੈ। ਉਹ ਕਿਸੇ ਤੇ ਭਾਰ ਨਾ ਬਣ, ਉਹ ਦੇਸ਼ ਦਾ ਫਾਇਦਾ ਕਰ, ਪ੍ਰੋਡਕਸ਼ਨ ਕਰਨ, ਉਹ ਦੇਸ਼ ਦਾ ਫਾਇਦਾ ਕਰ ਸਕਦੇ ਹੋਣ ਤੇ ਨਾਲੇ ਆਪਦੇ ਬੱਚੇ ਪਾਲਣ। ਇਹਦੇ ਕਰਕੇ ਉਹਨਾਂ ਨੂੰ ਜ਼ਮੀਨਾਂ ਦੀ ਲੋੜ ਹੈ। ਇਸ ਗੱਲ 'ਚੋਂ ਮੈਂ ਇਹ ਗੱਲ ਕਹੀ ਹੈ। ਇਹ ਕਿਸੇ ਦੇ ਏਜੰਡੇ ਤੇ ਹੈ ਕਿ ਨਹੀਂ ਹੈ, ਇਹ ਤਾਂ ਹੁਣ ਉਹੀ ਜਵਾਬ ਦੇ ਸਕਦੇ ਨੇ।
ਕਿਸਾਨ ਧਿਰਾਂ ਦੀ ਗੱਲ ਕਰਦੇ ਹਾਂ, ਖੇਤੀਬਾੜੀ ਮੁੱਦਾ ਹੈ, ਖੇਤੀ ਨੂੰ ਬਚਾਉਣਾ ਮੁੱਖ ਗੱਲ ਹੈ, ਰੁਜ਼ਗਾਰ ਨੂੰ ਬਚਾਉਣਾ ਮੁੱਖ ਗੱਲ ਹੈ, ਪਰ ਬਹੁਤੀਆਂ ਧਿਰਾਂ ਦੇ ਅੰਦਰ ਰਾਜਨੀਤੀ ਦੀ, ਸਿਆਸਤ ਦੀ ਝਲਕ ਪੈਂਦੀ ਹੈ। ਮੰਨਦੇ ਹੋ ਤੁਸੀਂ ਵੀ ਸਿਆਸਤ ਹੈ, ਚੌਧਰ ਹੈ,
ਦੇਖੋ, ਹਰ ਗੱਲ ਨੂੰ ਤਾਂ ਸਿਆਸੀ ਹੈ, ਜਿਹੜੀਆਂ ਆਪਾਂ ਕਰਦੇ ਹਾਂ ਵੀ ਸਿਆਸੀ ਹੈ। ਰਾਜਨੀਤੀ ਚ ਆਉਣਾ, ਰਾਜ ਰਾਜ ਸੱਤਾ ਤੇ ਹਾਸਲ ਕਬਜ਼ਾ ਕਰਨਾ ਕਿਸੇ ਦਾ ਮਨੋਰਥ ਹੋ ਸਕਦਾ ਵੀ ਅਸੀਂ ਇਹ ਸਮੱਸਿਆਵਾਂ ਸਾਰੀਆਂ
ਇਸ ਤਰੀਕੇ ਨਾਲ ਬਦਲ ਸਕਦੇ ਹਾਂ। ਹੂੰ
ਬਦਲ ਸਕਦੇ ਆ, ਕਿਸੇ ਦਾ ਲੱਗਦਾ। ਸਾਨੂੰ ਵੀ ਕਹਿ ਦਿੰਦੇ ਨੇ ਵੀ ਜਾਂ ਤੁਸੀਂ ਇਲੈਕਸ਼ਨ ਲੜ ਲਓ, ਇਲੈਕਸ਼ਨ ਲੜ ਕੇ ਆਪਣੀ ਸਰਕਾਰ ਬਣਾ ਲਓ ਜੇ ਸਮੱਸਿਆ ਹੱਲ ਕਰਨੀ ਹੈ। ਜੇ ਤੁਸੀਂ ਸੰਸਾਰ ਪੱਧਰ ਦੀ ਪਾਲਿਸੀ ਨਹੀਂ ਦੇਖਣਾ ਹੋਵੇ, ਫਿਰ ਅਸੀਂ ਸਾਰੇ ਦੇਸ਼ ਦੂਜੇ ਦੇਸ਼ ਨਾਲ ਜੁੜੇ ਹੋਏ ਹਾਂ ਜੀ। ਸਾਡੀ ਆਰਥਿਕਤਾ ਵੀ ਦੂਜੇ ਦੇਸ਼ਾਂ ਨਾਲ ਜੁੜੀ ਹੋਈ ਹੈ। ਸਾਡੇ ਸਿਰ ਕਿੰਨਾ ਕਰਜ਼ਾ ਹੈ? ਪੰਜਾਬ ਸਿਰ ਤਿੰਨ ਲੱਖ ਕਰੋੜ ਤੋਂ ਉੱਤੇ ਟੱਪ ਗਿਆ।
ਜੀ।
ਇੱਕ ਸੌ ਬਵੰਜਾ ਤਰਵੰਜਾ ਲੱਖ ਕਰੋੜ ਕੇਂਦਰ ਸਿਰ ਕਰਜ਼ਾ ਜੀ।
ਜੀ।
ਅਮਰੀਕਾ ਇਹਦਾ ਦੁਨੀਆ ਦਾ ਰਾਜਾ ਗਿਣਿਆ ਜਾਂਦਾ ਹੈ, ਸੈਂਤੀ ਟ੍ਰਿਲੀਅਨ ਉਹਦੇ ਸਿਰ ਕਰਜ਼ਾ।
ਹੂੰ ਹੂੰ
ਫਿਰ ਆਪਾਂ ਇਸ ਗੱਲ ਤੋਂ ਕਿਵੇਂ ਮੁੱਕਰਾਂਗੇ ਇੱਥੇ ਵੀ ਕਾਰਪੋਰੇਟਾਂ ਦਾ ਰਾਜ ਹੈ।
ਹੂੰ
ਦੁਨੀਆ ਨੂੰ ਕਾਰਪੋਰੇਟ ਚਲਾਉਂਦੇ ਆ, ਅਸੀਂ ਦੁਨੀਆ ਨਾਲ ਟੁੱਟੇ ਹੋਏ ਲੋਕ ਨਹੀਂ ਹਾਂ।
ਹੂੰ ਹੂੰ
ਜਦੋਂ ਦੁਨੀਆ ਦੇ ਨਾਲ ਜੁੜ ਕੇ ਅਸੀਂ ਕਿਸੇ ਗੱਲ ਨੂੰ ਦੇਖਦੇ ਹਾਂ, ਫਿਰ ਦੁਨੀਆ ਸਾਨੂੰ ਚਲਾਉਂਦੀ ਹੈ, ਉੱਥੇ ਸਾਡੀ ਸੱਤਾ ਤੇ ਕਬਜ਼ਾ ਕਰਨ ਨਾਲ ਸਾਡੀ ਮਰਜ਼ੀ ਨਹੀਂ ਚੱਲਦੀ। ਦੇਖੋ, ਹੁਣ ਟਰੰਪ ਕਹਿ ਰਿਹਾ ਹੈ ਮੋਦੀ ਨੂੰ ਕਿ ਰਸ਼ੀਆ ਤੋਂ ਤੇਲ ਲੈਣਾ ਬੰਦ ਕਰੋ, ਹੁਕਮ ਹੈ ਨਾ ਇਹ।
ਹੂੰ ਹੂੰ
ਇਹਦਾ ਮਤਲਬ ਮੋਦੀ ਸਭ ਕੁਝ ਨਹੀਂ, ਉਹਨੂੰ ਚਲਾਉਣ ਵਾਲੀ ਤਾਕਤ ਉਹਦੇ ਪਿਛਲੇ ਪਾਸੇ ਬੈਠੀ ਹੈ। ਪਹਿਲਾਂ ਟਰੰਪ ਕੌਣ ਹੁੰਦਾ ਜੀ ਇਹ ਕਹਿਣ ਵਾਲਾ?
ਵੀ ਤੁਸੀਂ ਰਸ਼ੀਆ ਤੋਂ ਤੇਲ ਨਾ ਲਓ, ਇਰਾਨ ਤੋਂ ਤੇਲ ਨਾ ਲਓ, ਫਲਾਣੇ ਤੋਂ ਚੀਜ਼ ਆਹ ਲਓ ਨਾ, ਫਲਾਣੇ ਦੀ ਚੀਜ਼ ਇਹ ਦਿਓ ਨਾ।
ਹੂੰ।
ਇਹਦਾ ਮਤਲਬ ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਗੱਲ ਕਿਵੇਂ ਮੰਨਣਗੇ ਨਹੀਂ ਇਹ, ਜਾਣੀ ਅਸੀਂ ਕਿਸੇ ਦਾਬੇ ਹੇਠਾਂ। ਅਸੀਂ ਆਰਥਿਕਤਾ ਤੌਰ ਤੇ ਦੁਨੀਆ ਦੇ ਦੇਸ਼ਾਂ ਨਾਲ, ਵੱਡੀਆਂ ਸੰਸਥਾਵਾਂ ਨਾਲ, ਸੰਸਾਰ ਬੈਂਕ ਨਾਲ, ਕੌਮਾਂਤਰੀ ਮੁਦਰਾ ਕੋਸ਼ ਨਾਲ ਤੇ ਵਿਸ਼ਵ ਦੀਆਂ ਨੀਤੀਆਂ ਨਾਲ ਜੁੜੇ ਹੋਏ ਹਾਂ।
ਜੀ।
ਇਸ ਕਰਕੇ ਇੱਥੇ ਸਾਡੀ ਮਰਜ਼ੀ ਨਹੀਂ ਚੱਲਦੀ, ਵਿਸ਼ਵ ਦੀਆਂ ਪਾਲਿਸੀਆਂ ਚੱਲਦੀਆਂ ਨੇ। ਜੇ ਉੱਨੀ ਸੌ ਇਕਾਨਵੇਂ ਦਾ ਸਮਝੌਤਾ ਲੈਣਾ ਹੋਵੇ, ਗਾਟ ਸਮਝੌਤਾ ਉੱਨੀ ਸੌ ਨਰਸਿਮਹਾ ਰਾਓ ਨੇ ਜਿਹਤੇ ਸਾਈਨ ਕੀਤਾ, ਉਹਦੇ ਨੇ ਪ੍ਰਮਾਣ ਕੀਤਾ, ਵੱਡੀ ਗੱਲ ਲਿਖੀ ਹੈ ਉਹਦੇ 'ਚ ਇੱਕ ਵੀ ਖੇਤੀ ਤੇ ਸਬਸਿਡੀ ਨਹੀਂ ਹੋਊਗੀ, ਸਾਰੀਆਂ ਸਬਸਿਡੀਆਂ ਕੱਟ ਕਰਾਂਗੇ।
ਹੂੰ ਹੂੰ
ਕੋਈ ਵੀ ਵਿਕਾਸਸ਼ੀਲ ਮੁਲਕ ਵਿਕਸਿਤ ਮੁਲਕਾਂ ਤੋਂ ਆਪਦੀ ਪੈਦਾਵਾਰ ਦਾ ਪੰਜ ਪਰਸੈਂਟ ਅਨਾਜ ਨੂੰ ਹਰ ਹਾਲਤ 'ਚ ਲੈਣਾ ਪਊਗਾ।
ਹੂੰ।
ਇਹ ਸ਼ਰਤ ਤੇ ਸਾਡੇ ਸਾਈਨ ਨੇ ਜੀ। ਅਸੀਂ ਕਿਵੇਂ ਕਹਾਂਗੇ ਵੀ ਸਾਡੀ ਭਾਰਤ ਦੀ ਹਕੂਮਤ ਆਜ਼ਾਦ ਹੈ? ਅਸੀਂ ਕਿਵੇਂ ਕਹਾਂਗੇ ਸਾਡੀ ਭਾਰਤ ਦੀ ਹਕੂਮਤ ਜੋ ਮਰਜ਼ੀ ਕਰ ਸਕਦੀ ਹੈ? ਜੇ ਭਾਰਤ ਦੀ ਹਕੂਮਤ ਮਰਜ਼ੀ ਨਹੀਂ ਕਰ ਸਕਦੀ ਤਾਂ ਪੰਜਾਬ ਦੀ ਹਕੂਮਤ ਵੀ ਮਰਜ਼ੀ ਨਹੀਂ ਕਰ ਸਕਦੀ। ਜੇ ਪੰਜਾਬ ਦੀ ਹਕੂਮਤ ਮਰਜ਼ੀ ਕਰਨੀ, ਪਿੰਡ ਦਾ ਸਰਪੰਚ ਵੀ ਮਰਜ਼ੀ ਨਹੀਂ ਕਰ ਸਕਦਾ। ਫਿਰ ਤੁਸੀਂ ਕਿਵੇਂ ਵਿਸ਼ਵਾਸ ਕਰੋਗੇ ਵੀ ਚੁਣੀ ਹੋਈ ਸੰਸਥਾ ਤੁਹਾਡਾ ਕੋਈ ਫਾਇਦਾ ਕਰੂਗੀ? ਅਸੀਂ ਕਹਿੰਦੇ ਇਹ ਪਾਲਿਸੀਆਂ ਗਲਤ ਨੇ। ਹਰ ਇੱਕ ਦੇਸ਼ ਨੂੰ, ਹਰ ਇੱਕ ਸਟੇਟ ਨੂੰ ਉਹਦੇ ਅਧਿਕਾਰ ਹੋਣਗੇ ਤਾਂ ਜੇ ਉਹ ਆਰਥਿਕ ਪੱਖੋਂ ਮਜ਼ਬੂਤ ਹੋਊਗਾ। ਆਰਥਿਕ ਪੱਖੋਂ ਮਜ਼ਬੂਤ ਕਿਹੜੀਆਂ ਗੱਲਾਂ ਕਰਦੀਆਂ ਨੇ ਤਾਂ ਉਹਨਾਂ ਗੱਲਾਂ ਕੰਨੀ ਧਿਆਨ ਦੇਣਾ।
ugrahan ਸਾਹਿਬ, ਜਦੋਂ ਤੁਸੀਂ ਸਬਸਿਡੀਆਂ ਦੀ ਗੱਲ ਕਰਦੇ ਹੋ, ਸੂਬੇ ਦੇ ਸਿਰ ਚੜ੍ਹ ਰਹੇ ਕਰਜ਼ੇ ਦੀ ਗੱਲ ਕਰਦੇ ਹੋ, ਤੁਸੀਂ ਖੇਤੀਬਾੜੀ ਸੈਕਟਰ ਲਈ ਦਿੱਤੀਆਂ ਜਾਂਦੀਆਂ ਸਬਸਿਡੀਆਂ ਦੇ ਖਿਲਾਫ ਮੰਨਦੇ ਹੋ? ਤੁਸੀਂ ਇਹਨਾਂ ਨੂੰ ਬੰਦ ਕਰ ਦਿੱਤਾ ਜਾਣਾ ਕਿਸੇ ਤਰੀਕੇ ਦੇ ਨਾਲ? ਇਸ ਜਿਹੜਾ ਹਰ ਕਰੋੜਾਂ ਰੁਪਏ ਦਾ ਸਬਸਿਡੀਆਂ ਰਾਹੀਂ ਪੈਸਾ ਜਾਂਦਾ, ਸੂਬੇ ਸਿਰ ਭਾਰ ਆਉਂਦਾ, ਉਹ ਹਰ ਮਨੁੱਖ ਦੇ ਸਿਰ ਆ ਰਿਹਾ ਜਿਹੜਾ ਇਹ ਪੰਜਾਬ ਦਾ ਵਸਿੰਦਾ ਹੈ। ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ, ਉਹ ਕੋਈ ਉਹਨਾਂ ਸਿਰ ਭਾਰ ਕਿਵੇਂ ਆਉਂਦਾ? ਖੇਤੀ ਤੇ ਸਬਸਿਡੀ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ? ਇੱਕ ਤਾਂ ਇਹ ਗੱਲ, ਖੇਤੀ ਤੇ ਸਬਸਿਡੀ ਦੇ ਕੋਈ ਵੀ ਬੰਦਾ ਵਿਰੋਧ 'ਚ ਨਹੀਂ ਹੈ।
ਠੀਕ ਹੈ ਜੀ।
ਉਹ ਸਬਸਿਡੀ ਕਿੱਧਰ ਜਾਂਦੀ ਹੈ, ਕਿਵੇਂ ਇੰਪਲੀਮੈਂਟ ਹੁੰਦੀ ਹੈ, ਸਹੀ ਜਗ੍ਹਾ ਤੇ ਜਾਂਦੀ ਹੈ ਕਿ ਨਹੀਂ ਜਾਂਦੀ, ਇਹ ਗੱਲ ਦੇਣੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਪੈਸੇ ਕਿੱਧਰ ਜਾਂਦੇ ਨੇ।
ਹੂੰ।
ਦੇਖੋ, ਇਹਦਾ ਪ੍ਰਬੰਧ ਦੀ ਹੈ ਵੀ ਤੁਸੀਂ ਜੇ ਪ੍ਰੋਡਕਸ਼ਨ ਸਸਤੀ ਕਰਨੀ ਹੈ, ਪੈਦਾਵਾਰ ਸਸਤੀ ਕਰਨੀ ਹੈ, ਅਸੀਂ ਕਿਉਂ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਖਾਣ ਦੀਆਂ ਚੀਜ਼ਾਂ ਨੇ ਉਹ ਇੰਨੀਆਂ ਸਸਤੀਆਂ ਹੋਣ, ਹਰ ਇੱਕ ਦੀ ਖਰੀਦ ਪਹੁੰਚ ਹੋਣ ਇੰਨੀਆਂ ਸਸਤੀਆਂ ਹੋਣ, ਇਹ ਸਬਸਿਡੀਆਂ ਨਾਲ ਹੀ ਹੋਊਗਾ ਜੀ।
ਪਹੁੰਚ ਦੇ ਵਿੱਚੋਂ ਜੀ, ਜੀ।
ਜੇ ਸਬਸਿਡੀਆਂ ਹੋਣਗੀਆਂ ਤਾਂ ਸਾਡਾ ਅਨਾਜ ਵੀ ਯਾਨੀ ਲਾਗਤ ਖਰਚਾ ਘਟੂਗਾ, ਲਾਗਤ ਖਰਚਾ ਘਟੂਗਾ, ਅਸੀਂ ਦੁਨੀਆ ਦੇ ਕੰਪੀਟੀਸ਼ਨ 'ਚ ਵੀ ਆ ਸਕਾਂਗੇ। ਯਾਨੀ ਇਹਦੇ ਖਾਤਰ ਸਰਕਾਰ ਨੇ ਪ੍ਰਬੰਧ ਕਰਨਾ, ਅਸੀਂ ਇਹਦੇ ਖਿਲਾਫ ਨਹੀਂ ਹਾਂ ਸਬਸਿਡੀਆਂ ਦੇ। ਸਗੋਂ ਇਹ ਤਾਂ ਅਮਰੀਕਾ ਵਾਲੇ ਕਹਿ ਰਹੇ ਨੇ ਵੀ ਬੰਦ ਕਰੋ ਤੁਸੀਂ ਸਬਸਿਡੀਆਂ, ਤੁਹਾਡੇ ਲਾਗਤ ਖਰਚੇ ਜਦੋਂ ਘੱਟ ਹੋਣਗੇ ਫਿਰ ਤੁਸੀਂ ਸਾਡੇ ਮੁਕਾਬਲਾ ਕਰੋਗੇ। ਤੁਸੀਂ ਸਾਡੇ ਮੁਕਾਬਲੇ 'ਚ ਨਾ ਹੋ। ਸੋਇਆਬੀਨ ਦਾ ਰੇਟ ਪਹਿਲਾਂ ਆਪਣੇ ਅਮਰੀਕਾ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਸੋਇਆਬੀਨ ਦਾ ਐਜੀਟੇਸ਼ਨ ਚੱਲਿਆ, ਨੌ ਬੰਦੇ ਮਰ ਗਏ। ਉਦੋਂ ਇੱਕਦਮ ਕੀਮਤਾਂ ਥੱਲੇ ਧੜਾਮ ਦੇ ਕੇ ਥੱਲੇ ਆ ਗਈਆਂ ਸੀ, ਕਿਉਂਕਿ ਅਮਰੀਕਾ ਨੇ ਆਪਣਾ ਸੋਇਆਬੀਨ ਭੇਜਤਾ ਇੱਧਰ। ਸਾਡੀ ਮਾਰਕੀਟ ਦੇ ਵਿੱਚ ਜਿਹੜੀ ਮੱਧ ਪ੍ਰਦੇਸ਼ ਦੀ ਸੋਇਆਬੀਨ ਸੀ ਉਹਦਾ ਰੇਟ ਡਾਊਨ ਹੋ ਗਿਆ। ਇਸ ਕਰਕੇ ਇਹ ਉਹਨਾਂ ਦੇ ਹੱਥ 'ਚ ਨੇ ਜੀ। ਲਾਗਤ ਖਰਚਿਆਂ ਨਾਲ ਇਨਪੁਟਸ ਜਿਹੜੇ ਜਿਹੜੀਆਂ ਫਸਲਾਂ ਦੇ ਇਨਪੁਟਸ ਘੱਟ ਹੁੰਦੇ ਨੇ, ਉਹ ਮਾਰਕੀਟ ਦੇ ਵਿੱਚ ਕੰਪੀਟੀਸ਼ਨ 'ਚ ਆਉਣਗੀਆਂ, ਘੱਟ ਰੇਟ ਤੇ ਵਿਕਣਗੀਆਂ। ਘੱਟ ਰੇਟ ਤੇ ਵੇਚ ਕੇ ਵੀ ਉਹਨਾਂ ਨੂੰ ਮੁਨਾਫਾ ਹੁੰਦਾ, ਸਾਨੂੰ ਵੱਧ ਰੇਟ ਤੇ ਵੇਚ ਕੇ ਵੀ ਘਾਟਾ।
ugrahan ਸਾਹਿਬ, ਜਦੋਂ ਸਿੱਧੇ ਤੌਰ ਤੇ ਸਬਸਿਡੀਆਂ ਦੀ ਹਮਾਇਤ ਕਰਦੇ ਹੋ, ਕੇਂਦਰ ਸੂਬੇ ਦੇ ਸਿਰ ਖਰਚ ਜਿਹੜਾ ਕਰਜ਼ਾ ਉਹ ਚੜ੍ਹੀ ਜਾਣਾ, ਉਹ ਮਹਿੰਗਾਈ ਦੀ ਮਾਰ ਵੀ ਜਿਹੜਾ ਉਹ ਆਮ ਬੰਦੇ ਤੇ ਪੈਂਦੀ ਹੈ, ਕਿਸੇ ਇਸ ਤਰੀਕੇ ਦੇ ਨਾਲ ਵੀ ਮਹਿੰਗਾਈ ਵੱਧਦੀ ਹੈ। ਹੜ੍ਹਾਂ ਦੀ ਤੁਸੀਂ ਗੱਲ ਕੀਤੀ ਹੈ ਪਿਛਲੇ ਦਿਨੀ, ਵੱਡੇ ਪੱਧਰ ਦੇ ਉੱਪਰ ਪੰਜਾਬ ਦੀ ਕਿਸਾਨੀ ਨੂੰ ਤੇ ਆਮ ਜਨਜੀਵਨ ਨੂੰ ਤਬਾਹ ਕੀਤਾ ਹੈ ਹੜ੍ਹਾਂ ਨੇ। ਕੁਦਰਤੀ ਆਫਤ ਮੰਨਦੇ ਹੋ ਜਾਂ ਕੋਈ ਸਾਜ਼ਿਸ਼ ਮੰਨਦੇ ਹੋ?
ਦੇਖੋ, ਜੇ ਹੁਣ ਜੇ ਤਾਂ ਆਪਾਂ ਇਹਨੂੰ ਸਾਜ਼ਿਸ਼ ਦੇ ਤੌਰ ਤੇ ਅਣਗਹਿਲੀ ਕਹਿ ਸਕਦੇ ਹਾਂ, ਸਾਜ਼ਿਸ਼ ਕਹਿ ਸਕ ਕੋਈ ਕਹਿ ਦੋ ਕਹਿ ਦੋ ਚੱਲ।
ਕਮੀ ਕਹਿ ਲਓ, ਸਰਕਾਰੀ ਕਮੀ ਕਹਿ ਲਓ,
ਦੇਖੋ, ਇਹਨੂੰ ਕੋਈ ਸਾਜ਼ਿਸ਼ ਕਹੇ, ਫਿਰ ਸਾਜ਼ਿਸ਼ ਸਾਡੇ ਵਾਸਤੇ ਬੜਾ ਸ਼ਬਦ ਬਣਦਾ ਵੀ ਇਹ ਸਾਜ਼ਿਸ਼, ਕਿਉਂਕਿ ਸ਼ੱਕ ਦਾ ਘੇਰੇ 'ਚ ਜਾ ਵੜਦੇ ਗੱਲ।
ਕਮੀ।
ਕਮੀਆਂ ਅਸਲ ਵਿੱਚ ਇਹ ਹੈ ਵੀ ਅਸੀਂ ਬਹੁਤ ਚਿਰ ਪਹਿਲਾਂ ਜਦੋਂ ਪਾਣੀ ਦਾ ਸੰਕਟ ਸੀ, ਇਹਦੇ ਧਰਨੇ ਲਾਏ ਸੀ ਪੰਜ ਦਿਨ ਅਸੀਂ ਪਾਣੀ ਦੇ ਸੰਬੰਧ 'ਚ।
ਹੂੰ
ਅਸੀਂ ਉਦੋਂ ਗੱਲਾਂ ਰੱਖੀਆਂ ਸੀ ਵੀ ਜਿਹੜੇ ਤੁਹਾਡੇ ਡੈਮ ਨੇ ਬਹੁਤ ਪੁਰਾਣੇ ਬਣੇ ਹੋਏ ਡੈਮ ਨੇ, ਇਹਨਾਂ ਦੇ ਵਿੱਚ ਮੋਘੇ ਹੋਏ ਪਏ, ਉਹ ਮੋਘਿਆਂ ਵਿੱਚ ਦੀ ਕਿੰਨਾ ਜਾਣ ਪਾਣੀ ਹੈ ਜਿਹੜਾ, ਇਹਨਾਂ ਦੇ ਆਪਦੇ ਅੰਕੜੇ ਨੇ ਵੀ ਤੀਹ ਪਰਸੈਂਟ ਪਾਣੀ ਪੰਜਾਬ ਦਾ ਵੇਸਟ ਹੋਇਆ ਯਾਰ, ਵਰਤਿਆ ਨਹੀਂ ਜਾ ਰਿਹਾ।
ਹੂੰ
ਰਾਵੀ ਦਾ ਪਾਣੀ ਨਹੀਂ ਵਰਤਿਆ ਜਾ ਰਿਹਾ, ਬਹੁਤ ਜ਼ਿਆਦਾ ਵੇਸਟ ਹੋ ਰਿਹਾ। ਤੇ ਮਾਧੋਪੁਰ ਹੈੱਡ ਤੇ ਸਾਡਾ ਕਿੰਤੂ ਸੀ ਵੀ ਉਹਦੇ ਹੈੱਡਾਂ ਦੇ ਵਿੱਚ ਉਹਦੇ ਏਡੇ ਏਡੇ ਮੋਘੇ ਹੋਏ ਵੇ ਆ ਵੀ ਉਹ ਤੁਸੀਂ ਮੁੜ ਕੇ ਬਦਲ ਜੀ।
ਹੂੰ
ਕਦੇ ਡੈਮਾਂ ਦੀ ਜਿਹੜੀ ਕਪੈਸਿਟੀ ਹੈ ਬਹੁਤ ਜ਼ਿਆਦਾ, ਉੱਥੇ ਗਾਰ ਪਈ ਹੋਈ ਹੈ, ਉਹ ਨਹੀਂ ਕਦੇ ਸਾਫ਼ ਕੀਤੇ। ਦਰਿਆਵਾਂ ਦੇ ਪਾਣੀ ਦੀ ਦਰੁਸਤ ਵਰਤੋਂ ਨਹੀਂ ਹੋਈ, ਪਾਣੀ ਦੀ ਸਾਂਭ ਸੰਭਾਲ ਦੀ ਕਦੋਂ ਵਰਤੋਂ ਨਹੀਂ, ਇਹ ਏਜੰਡੇ ਸੀ ਸਾਡੇ ਕੋਲ ਰੱਖੇ ਹੋਏ। ਜਿਹੜਾ ਹੁਣ ਹੜ੍ਹ ਇਸ ਸਾਲ ਹੜ੍ਹ ਆਏ ਨੇ, ਇਹਦੇ 'ਚ ਪਾਣੀ ਨੂੰ ਪਹਿਲਾਂ ਇੰਨਾ ਇਕੱਠਾ ਕਰਨਾ ਤੇ ਫਿਰ ਇੱਕਦਮ ਛੱਡ ਦੇਣਾ।
ਹੂੰ
ਛੱਡਣ ਲੱਗਿਆ ਵੀ ਗੇਟ ਕਹਿੰਦੇ ਖੁੱਲੇ ਨਹੀਂ ਜੀ, ਜਦੋਂ ਖੁੱਲੇ ਫਿਰ ਖੁੱਲੇ ਨਹੀਂ, ਫਿਰ ਟੁੱਟੇ ਟੁੱਟ ਹੀ ਗਏ।
ਟੁੱਟੇ
ਜਾਨੀ ਜਿਹੜੀ ਅਜਨਾਲੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਨੁਕਸਾਨ ਹੋਇਆ ਸੀ, ਜਾ ਕੇ ਆਏ ਉੱਥੇ, ਉਹ ਇੱਕਦਮ ਪਾਣੀ ਛੱਡਣ ਕਰਕੇ ਹੋਇਆ।
ਜੀ।
ਇੱਕਦਮ ਪਾਣੀ ਛੱਡਿਆ ਤੇ ਉਹਨੇ ਇੱਕਦਮ ਇੱਕ ਐਡਾ ਮਤਲਬ ਮਾਛੀ ਵਾਲਾ ਇੱਕ ਪਿੰਡ ਹੈ, ਮਾਛੀ ਵਾਲਾ ਤੇ ਘੋਨੇ ਵਾਲਾ ਸੁਣਿਆ ਹੋਣਾ ਤੁਸੀਂ। ਮਾਛੀ ਵਾਲੇ ਪਿੰਡ ਦੇ ਵਿੱਚ ਬੰਨ ਰਾਵੀ ਦਾ ਟੁੱਟਣ ਸਾਰ ਇੱਕ ਹੋਰ ਤੁਸੀਂ ਬੰਨ ਸੀ ਜਿਹੜਾ ਮਾਛੀ ਵਾਲੇ ਦੇ ਬਿਲਕੁਲ ਨਾਲ ਜਾਂਦਾ, ਉਹ ਤਕਰੀਬਨ ਜਿਵੇਂ ਆਪਣਾ ਸ਼ੈੱਡ ਇੰਨਾ ਉੱਚਾ ਸੀ, ਇੰਨਾ ਉੱਚਾ ਸੀ, ਉਹਦੇ ਉੱਤੇ ਪੱਕੀ ਸੜਕ ਬਣੀ ਸੀ।
ਹੂੰ ਹੂੰ
ਜਾਣੀ ਉਹ ਬੰਨ ਟੁੱਟਿਆ ਨਹੀਂ, ਉਹ ਬੰਨ ਤੇ ਆ ਕੇ ਨਾ ਬੰਨ ਦੇ ਉੱਤੋਂ ਦੀ ਉਛਲ ਕੇ ਪਿੰਡ ਕਵਰ ਕੀਤਾ ਉਹਨੇ।
ਦੂਜੇ ਪਾਸਿਓਂ ਦੀ ਪਾਣੀ ਖੁਰ ਖੁਰ ਕੇ ਉਹ ਬੰਨ ਟੁੱਟ ਗਿਆ।
ਇਸ ਤਾਦਾਦ 'ਚ ਪਾਣੀ ਛੱਡਿਆ ਗਿਆ,
ਇੰਨਾ ਪਾਣੀ ਛੱਡਿਆ ਗਿਆ ਤੇ ਉਹਨੇ ਘੱਟੋ ਘੱਟ ਅੱਸੀ ਨੱਬੇ ਪਿੰਡ ਤਬਾਹ ਕਰ।
ਸਰਕਾਰੀ ਕਮੀ ਮੰਨ ਲੈਂਦੇ ਹੋ ਤੁਸੀਂ?
ਇਹਨੂੰ ਭਲਾ ਇਹਨੂੰ ਅਣਗਹਿਲੀ ਕਿਉਂ ਨਹੀਂ ਮੰਨਾਂਗੇ ਉਹਨਾਂ ਦੀ?
ਹੂੰ
ਇਹ ਕਮੀ ਕਿਉਂ ਨਹੀਂ ਮੰਨਾਂਗੇ? ਤੁਸੀਂ ਜਿੰਨਾ ਪਾਣੀ ਆ ਗਿਆ, ਪਿੱਛੋਂ ਆ ਰਹੀ ਹੈ ਬਰਸਾਤ ਆ ਰਹੀ ਹੈ, ਥੋੜ੍ਹਾ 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 ਕਰਕੇ ਛੱਡੀ ਚੱਲੋ, ਉਹ ਲੰਘੀ ਜਾਊਗਾ, ਫੇਰ ਨਹੀਂ ਸੀ ਮਾਰ ਪੈਣੀ। ਇਸ ਕਰਕੇ ਇਹ ਇਹ ਤਾਂ ਸਾਰੇ ਮੰਨਦੇ ਨੇ ਵੀ ਸਰਕਾਰੀ ਅਣਗਹਿਲੀ ਹੈ ਇਹ, ਕਿਤੇ ਨਾ ਕਿਤੇ ਇਹਨੂੰ ਕੋਈ ਜੋੜ ਕੇ ਕਹਿ ਦੇ ਵੀ ਤੁਸੀਂ ਜਾਣਬੁੱਝ ਕੇ ਬੀਜੇਪੀ ਤੇ ਦੋਸ਼ ਮੜ੍ਹਨਾ ਹੋਵੇ ਵੀ ਭਾਖੜਾ ਮੈਨੇਜਮੈਂਟ ਇਹਨਾਂ ਕੋਲੇ ਹੈ, ਹਾਲਾਂਕਿ ਮਾਧੋਪੁਰ ਹੈੱਡ ਤਾਂ ਪੰਜਾਬ ਕੋਲੇ ਹੈ।
ਹੂੰ ਜੀ।
ਇਸ ਕਰਕੇ ਇਹ ਅਸਲ 'ਚ ਇਹਦੇ 'ਚ ਬਹੁਤ ਵੱਡੀ ਅਣਗਹਿਲੀ ਕਰਕੇ ਇਹ ਸਾਰਾ ਨੁਕਸਾਨ ਹੋਇਆ। ਤੇ ਜਿਹੜੇ ਇਹਨਾਂ ਨੇ ਕਦੇ ਵੀ ਧਿਆਨ ਨਹੀਂ ਦਿੱਤਾ, ਹੁਣ ਹੜ੍ਹ ਲੰਘ ਗਏ, ਆਹ ਚਾਰ ਦਿਨਾਂ ਨੂੰ ਮੁੱਕ ਜਾਣੀ ਹੈ ਗੱਲ, ਕਿਸੇ ਨੇ ਨਹੀਂ ਦੇਖਣਾ ਵੀ ਦਰਿਆਵਾਂ ਦੇ ਵਿੱਚ ਪਾਣੀ ਹੈ ਜਿਹੜਾ, ਡੈਮਾਂ ਦੇ ਵਿੱਚ ਪਾਣੀ ਸਾਂਭਣ ਦਾ ਜਿਹੜਾ ਗਾਰ ਪਈ ਆ, ਅਟੇ ਪਏ ਨੇ ਡੈਮ।
ਹੂੰ
ਮੈਂ ਹੁਸ਼ਿਆਰਪੁਰ ਵਾਲੇ ਪਾਸੇ ਗਿਆ, ਬਿਆਸ ਮਨੇ ਦੇ ਦਰਿਆ ਦੇ ਵਿੱਚ, ਟਾਂਡਾ ਤੋਂ ਮੁਕੇਰੀਆਂ ਨੂੰ ਜਦੋਂ ਜਾਈਏ ਰਸਤੇ 'ਚ ਇੱਕ ਪੁਲ ਆਉਂਦਾ ਬਿਆਸ ਦਾ ਵੱਡਾ ਪੁਲ। ਉਹ ਪੁਲ ਤੇ ਖੜ੍ਹ ਕੇ ਦੇਖਿਆ ਬਿਆਸ ਦੇ ਵਿੱਚ ਪਾਪੂਲਰ ਹੋ ਰਹੇ ਨੇ, ਮਿੱਟੀ ਇਕੱਠੀ ਹੋਈ ਹੈ ਤੇ ਕੁਝ ਦਰਖਤ ਹੋ ਗਏ ਉੱਥੇ, ਹੋਰ ਮਿੱਟੀ ਇਕੱਠੀ ਹੋ ਗਈ ਉੱਥੇ, ਹੋਰ ਪਾਪੂਲਰ ਹੋ ਗਏ, ਹੋਰ ਮਿੱਟੀ ਇਕੱਠੀ ਹੋ ਗਈ, ਜਾਣੀ ਦਰਿਆ ਦੇ ਵਿੱਚ ਜੰਗਲ ਹੋਇਆ ਪਿਆ, ਜਿਹਦੇ ਕਰਕੇ ਪਾਣੀ ਗਾਂਹ ਜਾਂਦਾ ਨਹੀਂ, ਗਾਂਹ ਉਛਲ ਗਿਆ ਜੀ ਉਹ।
ਹੂੰ ਇਹਨੂੰ ਵੱਡੇ ਪੱਧਰ ਤੇ ਅਣਗਹਿਲੀ ਮੰਨ ਲਈਏ।
ਹਾਂ ਜੀ ਹਾਂ,
ਬੀਬੀਐਮਬੀ ਦੇ ਉੱਪਰ ਕੇਂਦਰ ਸਰਕਾਰ ਦੀ ਦਖਲ ਅੰਦਾਜ਼ੀ, ਇੱਕ ਤਰੀਕੇ ਨਾਲ ਕਾਬਜ਼ ਹੋਣਾ, ਸੂਬਾ ਸਰਕਾਰ ਇਲਜ਼ਾਮ ਲਾਉਂਦੀ ਹੈ ਕਿ ਪੰਜਾਬ ਦੇ ਪਾਣੀਆਂ ਦੇ ਉੱਪਰ ਕਬਜ਼ਾ ਕੀਤਾ ਜਾ ਰਿਹਾ, ਕਿਵੇਂ ਵੇਖਦੇ ਹੋ?
ਬਿਲਕੁਲ ਠੀਕ ਹੈ। ਇਹ ਬੀਬੀਐਮ ਦਾ ਕੋਈ ਮਤਲਬ ਨਹੀਂ, ਉੱਥੇ ਭਾਖੜਾ ਮੈਨੇਜਮੈਂਟ ਦਾ ਪ੍ਰਬੰਧ ਪੰਜਾਬ ਸਰਕਾਰ ਕੋਲੇ ਹੋਣਾ ਚਾਹੀਦਾ, ਇਹਨੂੰ ਰੱਦ ਕਰਨਾ ਚਾਹੀਦਾ ਫੈਸਲੇ ਨੂੰ, ਤੇ ਉਹ ਆਪਣਾ ਸਾਂਭ ਸੰਭਾਲ ਉਹੀ ਕਰਨ ਜਿਵੇਂ ਪਹਿਲਾਂ ਸੀ।
ਸਮੇਂ-ਸਮੇਂ ਤੇ ਕਿਸਾਨੀ ਨੂੰ ਲੈ ਕੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ। ਪਰਾਲੀ ਦਾ ਮੁੱਦਾ ਹਰ ਵਾਰ ਕਿਸਾਨੀ ਲਈ ਵੱਡੀ ਸਮੱਸਿਆ ਬਣਦਾ ਹੈ। ਇਸ ਵਾਰ ਵੀ ਇਹ ਇਸ ਮੁੱਦਾ ਜਿਹੜਾ ਪਿਛਲੇ ਦਿਨੀ ਸੰਗਰੂਰ ਦੇ ਡੀਸੀ ਸਾਹਿਬ ਨੂੰ ਕੁਝ ਕਿਸਾਨਾਂ ਨੇ ਮਿਲ ਕੇ ਜਿਹੜੇ ਗੱਠਾਂ ਦੇ ਪ੍ਰਬੰਧ ਸਹੀ ਤਰੀਕੇ ਨਾਲ ਨਾ ਹੋਣ ਦੀ ਸ਼ਿਕਾਇਤ ਕੀਤੀ ਹੈ ਤੇ ਕੁਝ ਕਿਸਾਨੀ ਧਿਰਾਂ ਪਰਾਲੀ ਨੂੰ ਅੱਗ ਲਾਉਣ ਦੀ ਵੀ ਹਮਾਇਤ ਕਰਦੀਆਂ ਨੇ, ਕਿਵੇਂ ਵੇਖਦੇ ਹੋ?